News State Punjab Haryana Himachal ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਅਮਨਿਤਰ ਲੈ ਕੇ ਹਾਜ਼ਰ ਹਾਂ ਖਬਰਾਂ ਦੀ ਖਬਰ। ਬੁਲੇਟਿਨ ਦਾ ਆਗਾਜ਼ ਕਰਾਂਗੇ ਵੱਡੀ ਖਬਰ ਤੋਂ ਕਿ chandigarh ਨੂੰ ਲੈ ਕੇ ਸੀਐਮ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ। ਦੱਸ ਦੇ ਕਿ ਪੰਜਾਬੀਆਂ ਦੇ ਕੋਲ ਆਪਣੀ ਰਾਜਧਾਨੀ ਨਹੀਂ ਹੈ। ਇਹ ਸੀਐਮ ਮਾਨ ਨੇ 26 ਜਨਵਰੀ ਮੌਕੇ ਸੰਬੋਧਨ ਕਰਦਿਆਂ ਗੱਲ ਆਖੀ ਹੈ। ਉਹਨਾਂ ਕਿਹਾ ਕਿ ਪੰਜਾਬ ਦੀ ਰਾਜਧਾਨੀ ਖੋਹਣ ਦੀ ਕੋਸ਼ਿਸ਼ ਹੁੰਦੀ ਰਹਿੰਦੀ ਹੈ। ਸੀਐਮ ਮਾਨ ਨੇ chandigarh ਨੂੰ ਲੈ ਕੇ ਕਿਹਾ ਕਿ chandigarh ਨੂੰ ਲੈ ਕੇ ਜੋ ਕਰਨਾ ਪਿਆ ਅਸੀਂ ਕਰਾਂਗੇ, ਅਸੀਂ ਆਪਣੀ ਰਾਜਧਾਨੀ chandigarh ਲੈ ਕੇ ਹਟਾਂਗੇ। ਪੰਜਾਬ ਕੋਲ ਆਪਣੀ ਹਾਈ ਕੋਰਟ ਵੀ ਨਹੀਂ ਹੈ, ਇਹ ਵੀ ਮੁੱਖ ਮੰਤਰੀ ਨੇ ਕਿਹਾ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਪੰਜਾਬ ਨੂੰ ਰਾਜਧਾਨੀ ਤੋਂ ਸੱਖਣਾ ਕਿਸ ਨੇ ਕੀਤਾ? ਕੀ chandigarh ਵਾਲਾ ਮੁੱਦਾ ਹੱਲ ਹੋ ਸਕਦਾ ਹੈ? ਇਹ ਵੱਡੇ ਸਵਾਲ ਨੇ ਜਿਹੜੇ ਕਿ ਸੀਐਮ ਮਾਨ ਦੇ ਵੱਲੋਂ ਚੁੱਕੇ ਜਾਂਦੇ। ਨਾਲ ਹੀ ਹਰ ਇੱਕ ਪੰਜਾਬੀ ਇਹਨਾਂ ਦਾ ਜਵਾਬ ਚਾਹੁੰਦਾ ਹੈ ਕਿ ਪੰਜਾਬ ਦੀ ਰਾਜਧਾਨੀ, ਪੰਜਾਬ ਕੋਲ ਆਪਣੀ ਰਾਜਧਾਨੀ ਕਿਉਂ ਨਹੀਂ ਹੈ, ਪੰਜਾਬ ਕੋਲ ਆਪਣੀ ਹਾਈ ਕੋਰਟ ਕਿਉਂ ਨਹੀਂ ਹੈ? ਇਹ ਤਮਾਮ ਮੁੱਦੇ ਨੇ ਜਿਨ੍ਹਾਂ ਦਾ ਜਵਾਬ ਪੰਜਾਬ ਦੀ ਜਨਤਾ ਚਾਹੁੰਦੀ ਹੈ ਤੇ ਹਰ ਇੱਕ ਦੀ ਨਜ਼ਰ ਹੈ ਕਿ ਆਖਰਕਾਰ ਪੰਜਾਬ ਨੂੰ ਆਪਣੀ ਹਾਈ ਕੋਰਟ ਅਤੇ ਆਪਣੀ ਰਾਜਧਾਨੀ ਕਦੋਂ ਮਿਲੇਗੀ। ਪਰ ਅਕਸਰ ਕਿਹਾ ਜਾਂਦਾ ਹੈ ਕਿ ਸੋਹਣਾ ਫੁੱਲ ਪੰਜਾਬ ਦਾ, chandigarh ਪੰਜਾਬ ਦਾ। ਇਹ ਸਿਰਫ ਇੱਕ ਕਹਾਵਤ ਹੈ, ਪਰ ਕਹਾਵਤ ਨੂੰ ਸੱਚ ਹੁੰਦਿਆਂ ਕਿੰਨਾ ਸਮਾਂ ਲੱਗੇਗਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਵੱਡਾ ਬਿਆਨ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਉਹਨਾਂ ਕਿਹਾ ਕਿ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ, ਅਸੀਂ ਹਰ ਇੱਕ ਚੀਜ਼ ਦਾ ਡਟ ਕੇ ਮੁਕਾਬਲਾ ਕਰਦੇ ਹਾਂ, ਪਰ ਅੱਜ ਪੰਜਾਬ ਕੋਲ ਆਪਣੀ ਰਾਜਧਾਨੀ ਨਹੀਂ ਹੈ। ਪਰ ਦੂਸਰੇ ਬਿਆਨ ਦੇ ਵਿੱਚੋਂ ਕਹਿੰਦੇ ਨਜ਼ਰ ਆਉਂਦੇ ਨੇ ਕਿ ਪੰਜਾਬ ਤੋਂ ਪੰਜਾਬ ਦੀ ਰਾਜਧਾਨੀ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸੂਬਾ ਸਰਕਾਰ ਦੇ ਵੱਲੋਂ। ਕੇਂਦਰ ਸਰਕਾਰ ਤੇ ਤੰਜ ਕੱਸਿਆ ਗਿਆ ਕਿ chandigarh ਪੰਜਾਬ ਦਾ ਹੈ, ਪਰ ਪੰਜਾਬ ਕੋਲ ਆਪਣੀ ਰਾਜਧਾਨੀ ਨਹੀਂ ਹੈ, ਕਿਉਂਕਿ ਹਰਿਆਣਾ ਤੇ ਪੰਜਾਬ ਦੀ ਇੱਕੋ ਰਾਜਧਾਨੀ ਹੈ, ਉਹ ਹੈ chandigarh. ਜਦਕਿ ਪੰਜਾਬ ਤੇ chandigarh ਦੇ ਨਾਲੋਂ ਜ਼ਿਆਦਾ ਹੱਕ ਪੰਜਾਬੀਆਂ ਦਾ ਹੱਕ ਹੈ, ਕਿਉਂਕਿ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ ਨੇ। ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ chandigarh ਵਸਾਇਆ ਗਿਆ ਸੀ, ਜਿਸ ਤੋਂ ਬਾਅਦ ਪੁਰਾਣੇ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਉਹ ਅਕਸਰ ਕਹਿੰਦੇ ਨੇ ਕਿ ਉਜਾੜਾ ਕਰਕੇ chandigarh ਬਣਿਆ, ਜਿਸ ਨੂੰ ਕਿ ਸਿਟੀ ਬਿਊਟੀਫੁਲ ਕਿਹਾ ਜਾਂਦਾ ਹੈ। ਉਸ ਨੂੰ ਉਜਾੜਾ, ਸਿਟੀ ਨੂੰ ਬਿਊਟੀਫੁਲ ਬਣਾਉਣ ਦੇ ਲਈ ਉਜਾੜਾ ਕਰਨਾ ਪਿਆ ਸੀ। ਕਾਫੀ ਪਿੰਡ ਉਜੜੇ ਸਨ, ਕਾਫੀ ਲੋਕ ਉਜੜੇ ਸਨ, ਜਿਸ ਤੋਂ ਬਾਅਦ ਇਹ ਸਿਟੀ ਬਿਊਟੀਫੁਲ ਬਣੀ ਸੀ। ਪਰ ਮੁੱਖ ਮੰਤਰੀ ਨੇ ਵੱਡਾ ਬਿਆਨ ਦਿੰਦਿਆਂ ਕਿਹਾ ਕਿ ਪੰਜਾਬ ਦੇ ਕੋਲ ਆਪਣੀ ਤਾਂ ਕੋਈ ਰਾਜਧਾਨੀ ਵੀ ਨਹੀਂ ਹੈ, ਪੰਜਾਬ ਕੋਲ ਆਪਣੀ ਹਾਈ ਕੋਰਟ ਵੀ ਨਹੀਂ ਹੈ। ਆਖਰ ਕਿਸ ਨੂੰ ਰਾਜਧਾਨੀ ਤੋਂ ਸੱਖਣਾ ਰੱਖਿਆ ਗਿਆ? ਕਿ chandigarh ਵਾਲਾ ਮੁੱਦਾ ਹੱਲ ਹੋਵੇਗਾ? ਇਹ ਵੱਡੇ ਸਵਾਲ ਨੇ ਤੇ ਨਾਲ ਹੀ ਮੁੱਖ ਮੰਤਰੀ ਨੇ ਅੱਜ ਵੱਡਾ ਬਿਆਨ ਵੀ ਦਿੱਤਾ। ਸਾਡੇ ਨਾਲ ਇਸ ਖਬਰ ਤੇ ਵਧੇਰੇ ਜਾਣਕਾਰੀ ਸਾਡੇ ਜੋ ਮਹਿਮਾਨ ਜੁੜ ਚੁੱਕੇ ਨੇ ਕਾਂਗਰਸ ਤੋਂ ਅਤੇ ਭਾਜਪਾ ਦੇ ਵੱਲੋਂ। ਮੇਰਾ ਸਭ ਤੋਂ ਪਹਿਲਾ ਸਵਾਲ ਭਾਜਪਾ ਦੇ ਆਗੂ ਨੂੰ ਹੈ ਕਿ ਸਰ, ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਮੁੱਖ ਮੰਤਰੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ chandigarh ਪੰਜਾਬ ਦੀ ਰਾਜਧਾਨੀ ਹੈ, ਪਰ ਪੰਜਾਬ ਕੋਲ ਤਾਂ ਆਪਣੀ ਕੋਈ ਰਾਜਧਾਨੀ ਨਹੀਂ ਹੈ, ਤੇ ਦੂਸਰਾ ਇਹ ਸਵਾਲ ਕੀਤਾ ਉਹਨਾਂ ਨੇ ਕਿ ਪੰਜਾਬ ਤੋਂ ਉਸ ਦੀ ਰਾਜਧਾਨੀ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ?
ਸਭ ਤੋਂ ਪਹਿਲਾਂ ਆਪ ਜੀ ਨੂੰ, ਸਾਰੇ ਸਤਿਕਾਰਯੋਗ ਪੈਨਲਿਸਟਾਂ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਔਰ ਗਣਤੰਤਰ ਦਿਵਸ ਦੀ ਸਾਰੇ ਹੀ ਦਰਸ਼ਕਾਂ ਨੂੰ ਔਰ ਸਾਰੇ ਪੈਨਲਿਸਟਾਂ ਨੂੰ ਤੇ ਆਪ ਜੀ ਨੂੰ ਲੱਖ ਲੱਖ ਵਧਾਈ। ਦੇਖੋ, ਜਿਹੜਾ ਇਹ ਬਿਆਨ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਹੈ, ਮੈਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਨੇ ਬਹੁਤ ਪਰਪੱਕਤਾ ਨਾਲ ਇਹ ਬਿਆਨ ਦਿੱਤਾ। ਪਹਿਲਾਂ ਵੀ ਪਾਣੀਆਂ ਦੇ ਮੁੱਦੇ ਤੇ ਜਿਹੜਾ ਸਾਡਾ ਇਹ ਸਾਡੀ ਸਰਕਾਰ ਦੇ ਏਜੀ ਸਾਹਿਬ ਸਾਡਾ ਸਟੈਂਡ ਜਿਹੜਾ ਹੈਗਾ ਉਹ ਬਹੁਤ ਢਿੱਲਾ ਕਰ ਆਏ ਸੀ, ਜਦੋਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਤਾਂ ਨਹਿਰ ਬਣਾਉਣ ਨੂੰ ਤਿਆਰ ਹਾਂ, ਕਿਸਾਨ ਨਹੀਂ ਬਣਾਉਣ ਦਿੰਦੇ, ਸੁਪਰੀਮ ਕੋਰਟ 'ਚ ਗੱਲ ਕਹਿ ਕੇ ਆਏ। ਫਿਰ ਇਹਨਾਂ ਨੂੰ ਏਜੀ ਸਾਹਿਬ ਬਦਲਣੇ ਪਏ। ਉਸੇ ਤਰੀਕੇ ਦੂਜੀ ਵਾਰੀ ਇਹਨਾਂ ਨੇ ਕਿਹਾ, ਜਦੋਂ ਸੈਣੀ ਸਾਹਿਬ ਨੂੰ ਕਿਹਾ ਗਿਆ ਕਿ ਤੁਸੀਂ ਆਪਦੀ ਸਕੱਤਰੇਟ ਅਲੱਗ ਬਣਾਓ, ਤਾਂ ਇਹ ਕਹਿੰਦੇ ਜੀ ਸਾਨੂੰ ਵੀ ਸਕੱਤਰੇਟ ਬਣਾਉਣ ਲਈ ਜਗ੍ਹਾ ਦਿਓ। ਉਹ ਵੀ ਸਾਡਾ ਸਟੈਂਡ ਜਿਹੜਾ ਸੀ ਇਹਨਾਂ ਨੇ ਢਿੱਲਾ ਕੀਤਾ ਇਹ ਰਾਜਧਾਨੀ ਦੇ ਮਾਮਲੇ। ਔਰ ਅੱਜ ਫੇਰ ਦੁਬਾਰਾ ਜਦੋਂ ਇਹ ਗੱਲ ਕਹਿੰਦੇ ਆ ਕਿ ਪੰਜਾਬ ਕੋਲ ਰਾਜਧਾਨੀ ਨਹੀਂ ਹੈ। ਦੇਖੋ, ਪੰਜਾਬ ਕੋਲ ਰਾਜਧਾਨੀ ਹੈਗੀ ਹੈ, ਹਰਿਆਣੇ ਕੋਲੇ ਰਾਜਧਾਨੀ ਨਹੀਂ ਹੈ। ਪੰਜਾਬ ਕੋਲੇ ਹਾਈ ਕੋਰਟ ਹੈਗਾ, ਹਰਿਆਣੇ ਕੋਲੇ ਹਾਈ ਕੋਰਟ ਨਹੀਂ ਹੈ। ਅਸੀਂ ਉਹਨਾਂ ਨੂੰ ਦਿੱਤਾ ਹੋਇਆ ਕੁਝ ਸਮੇਂ ਲਈ ਕਿ ਭਾਈ ਤੁਸੀਂ ਕੁਝ ਸਮਾਂ ਸਾਡਾ ਜਿਹੜਾ ਹੈਗਾ ਯੂਜ਼ ਕਰ ਲਓ, ਉਸ ਤੋਂ ਬਾਅਦ ਆਪਦਾ ਬਣਾਓ। ਉਹ ਅਸੀਂ ਆਪ ਇਹ ਗੱਲ ਕਹਿ ਦੇਣਾ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਜਿਹੜਾ ਸਾਡੇ ਕੋਲੇ ਨਾ ਰਾਜਧਾਨੀ ਹੈ ਨਾ ਹਾਈ ਕੋਰਟ ਹੈ, ਤਾਂ ਸਾਡਾ ਬਿਲਕੁਲ, ਮੈਂ ਤਾਂ ਇਹ ਗੱਲ ਕਹਾਂਗਾ ਕਿ ਸਾਡੇ ਸਾਰੇ ਜਿਹੜੇ ਪਿਛਲੇ ਸਟੈਂਡ ਹੈ, ਜਿੰਨੀ ਮਿਹਨਤ ਕੀਤੀ ਅਸੀਂ ਇਸ ਪਾਸੇ ਨੂੰ, ਸਾਡੇ ਸੰਘਰਸ਼ 'ਚ ਜਿੰਨਾ ਅਸੀਂ ਅੱਗੇ ਖੜੇ ਸੀ ਪੰਜਾਬੀ, ਉਹ ਇੱਕਦਮ ਪਿੱਛੇ ਕਰਤਾ ਮੁੱਖ ਮੰਤਰੀ ਸਾਹਿਬ ਨੇ। ਉਹਨਾਂ ਨੂੰ ਥੋੜਾ ਜਿਹਾ ਆਪਦੇ ਜਿਹੜਾ ਸਲਾਹਕਾਰ ਹੈ ਉਹਨਾਂ ਤੋਂ ਸਲਾਹ ਲੈ ਕੇ ਇਸ ਤਰ੍ਹਾਂ ਦੇ ਬਿਆਨ ਦਾਗਣੇ ਚਾਹੀਦੇ ਆ। ਕਿ ਕੋਈ ਆਪਾਂ ਜੇ ਮੈਂ ਕਹਾਂ ਇਹ ਕੋਈ ਕਮੇਡੀ ਸ਼ੋਅ ਨਹੀਂ ਹੈਗਾ ਕਿ ਆਪਾਂ ਗੱਲ ਕਹਿ ਦਾਂਗੇ ਤੇ ਮਗਰੋਂ ਚੁਟਕਲਾ ਬਣ ਜਾਏਗੀ। ਸਾਡੇ ਮੁੱਖ ਮੰਤਰੀ ਦਾ ਬਿਆਨ ਸਾਡੇ ਜਿਹੜੇ ਸਾਹਮਣੇ ਹਰਿਆਣਾ, ਭਾਵੇਂ ਸਾਡੇ ਭਰਾ ਨੇ, ਸਾਡੇ ਤੋਂ ਹੀ ਵੱਖ ਹੋਏ ਨੇ, ਉਹਨਾਂ ਦਾ ਸਤਿਕਾਰ ਹੈ, ਇਹਤਰਾਮ ਹੈ, ਪਰ ਜਿੱਥੇ ਸਾਡਾ ਹੱਕ ਹੈ, ਜਿੱਥੇ ਸਾਡੇ ਪੰਜਾਬ ਦਾ ਸਾਡਾ ਹੱਕ ਹੈ, ਉੱਥੇ ਉਹ ਆ ਕੇ ਸਾਡੇ ਹੱਕ ਨੂੰ ਨਹੀਂ ਮੱਲ ਸਕਦੇ। ਉਹ ਇਸ ਤਰ੍ਹਾਂ ਦੀ ਗੱਲ ਕਹਿ ਕੇ ਅਸੀਂ ਉਹਨਾਂ ਨੂੰ ਅੱਗੇ ਕਰ ਦੇਣਾ।
ਕੁਲਦੀਪ ਜੀ, ਸਾਡੇ ਨਾਲ ਕਾਂਗਰਸ ਤੋਂ ਵੀ ਜੁੜ ਚੁੱਕੇ ਨੇ, ਸਾਡੇ ਮਹਿਮਾਨ ਜੁੜ ਚੁੱਕੇ ਨੇ। ਉਹਨਾਂ ਦਾ ਸਵਾਲ ਹੈ ਕਿ ਜਿਹੜਾ ਸੀਐਮ ਨੇ ਬਿਆਨ ਦਿੱਤਾ ਕਿ ਪੰਜਾਬ ਕੋਲ ਆਪਣੀ ਰਾਜਧਾਨੀ ਨਹੀਂ ਹੈ, ਪਰ ਦੂਸਰਾ ਬਿਆਨ ਇਹ ਸੀ ਕਿ ਪੰਜਾਬ ਦੀ ਰਾਜਧਾਨੀ ਖੋਹਣ ਦੀ ਕੋਸ਼ਿਸ਼ ਹੁੰਦੀ ਰਹਿੰਦੀ ਹੈ।
ਪਹਿਲਾਂ ਤਾਂ ਮੇਰੇ ਵੱਲੋਂ 70ਵੇਂ ਗਣਤੰਤਰ ਦਿਵਸ ਦੀਆਂ ਸਮੂਹ ਭਾਰਤ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ। ਗੱਲ ਇਸ ਤਰੀਕੇ ਦੇ ਨਾਲ ਹੈ ਕਿ ਮੁੱਖ ਮੰਤਰੀ ਸਾਹਿਬ ਸ਼ਾਇਦ ਕਿਸੇ ਭੁਲੇਖੇ ਹੀ ਤੁਰੇ ਫਿਰਦੇ ਨੇ, ਕਿਉਂਕਿ ਗੱਲ ਇਹ ਹੈ, ਮੇਰੀ ਆਵਾਜ਼ ਆ ਰਹੀ ਹੈ? ਹੈਲੋ,
ਹਾਂਜੀ ਹਾਂਜੀ ਸਰ।
ਗੱਲ ਇਹ ਹੈ ਕਿ ਪੰਜਾਬ ਦੀ ਤਾਂ ਰਾਜਧਾਨੀ ਹੈਗੀ ਹੈ। ਤੁਸੀਂ ਦੇਖੋ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਰ ਰਹੇ ਨੇ ਪੰਜਾਬ ਦੀ ਰਾਜਧਾਨੀ ਬਾਰੇ, ਉਹ ਰਾਜਧਾਨੀ ਦੇ ਉੱਤੇ, chandigarh ਦੇ ਉੱਤੇ ਸਾਡੇ ਦਾਅਵੇ ਨੂੰ ਕਮਜ਼ੋਰ ਕਰਨ ਦੇ ਵਿੱਚ ਸਭ ਤੋਂ ਵੱਡਾ ਹੱਥ ਸਾਡੇ ਮੁੱਖ ਮੰਤਰੀ ਸਾਹਿਬ ਦਾ, ਜੋ ਮੌਜੂਦਾ ਨੇ ਆਮ ਆਦਮੀ ਪਾਰਟੀ ਦੇ ਮਾਨਯੋਗ ਭਗਵੰਤ ਮਾਨ ਜੀ। ਦੇਖੋ, ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕੀਤਾ ਹੈ ਕਿ ਜਿਸ ਵੇਲੇ ਹਰਿਆਣਾ ਆਪਣੀ ਵਿਧਾਨ ਸਭਾ ਲਈ ਜ਼ਮੀਨ ਮੰਗਦਾ, ਮੰਗੇ ਹਰਿਆਣਾ ਆਪਣੀ ਜਿੱਥੇ ਮਰਜ਼ੀ ਬਣਾਵੇ, ਉਹਦੇ ਵਿੱਚ ਸਾਨੂੰ ਕੀ, ਸਾਡੀ ਵਿਧਾਨ ਸਭਾ ਤਾਂ ਹੈਗੀ ਹੈ ਪੰਜਾਬ ਦੀ chandigarh. ਉਹ ਕਹਿ ਰਹੇ ਜੀ ਸਾਨੂੰ ਵੀ ਵਿਧਾਨ ਸਭਾ ਦੇ ਲਈ ਜਗ੍ਹਾ ਦਿੱਤੀ ਜਾਵੇ।
ਉਸ ਤੋਂ ਇਲਾਵਾ chandigarh ਪ੍ਰਸ਼ਾਸਨ, ਗਵਰਨਰ ਸਾਹਿਬ ਪੰਜਾਬ ਸਰਕਾਰ ਮੂਹਰੇ ਪਿੱਟ ਪਿੱਟ ਮਰ ਗਏ ਕਿ ਜਿਹੜੀ ਤੁਹਾਡੀ 60% ਡੈਪੂਟੇਸ਼ਨ ਹੈ ਪੰਜਾਬ ਦੇ ਵਿੱਚ ਲੱਗਣੀ ਚਾਹੀਦੀ, ਪੰਜਾਬ ਦੇ ਅਫਸਰਾਂ ਦੀ, ਪੰਜਾਬ ਦੇ SSP ਦੀ, ਹੋਰ ਪੰਜਾਬ ਦੇ ਸੈਕਟਰੀਆਂ ਦੀ, ਉਹ ਸਾਨੂੰ ਪੂਰੀ ਕਰਕੇ ਦਿੱਤੀ ਜਾਵੇ। ਗੱਲ ਤਾਂ ਇਹ ਕਿ ਸਾਡੀ ਸਰਕਾਰ ਦੇ ਕੋਲੋਂ 60% ਜਿਹੜੀ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਕੋਲੋਂ ਤਾਂ ਡੈਪੂਟੇਸ਼ਨ ਨਹੀਂ ਦੇ ਹੋਈ, ਜਿਹੜੀ ਕਿ ਹਰਿਆਣੇ ਤੋਂ ਜਾਂ ਕੇਂਦਰ ਤੋਂ ਉਹਨਾਂ ਨੂੰ ਮੰਗਵਾ ਕੇ ਉੱਥੇ ਲਾਉਣੀ ਪਈ। ਯਾਨੀ ਕਿ ਪੰਜਾਬ ਦਾ ਹੱਕ ਉੱਥੇ ਵੀ ਇਹਨਾਂ ਨੇ ਜਿਹੜਾ ਪਿੱਛੇ ਕੀਤਾ। ਔਰ ਜਿੱਥੇ ਤੱਕ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੀਆਂ chandigarh ਦੇ ਵਿੱਚ ਕੋਠੀਆਂ ਦੇ ਵਿੱਚ ਬਿਠਾ ਕੇ, ਹਰਿਆਣਾ ਦੀ ਆਮ ਆਦਮੀ ਪਾਰਟੀ ਦੀ ਯੂਨਿਟ ਤੋਂ ਬਿਠਾ ਕੇ ਜਦੋਂ ਪ੍ਰੈਸ ਕਾਨਫਰੰਸਾਂ ਕਰਾਉਂਦੇ ਨੇ, ਪੰਜਾਬ ਦੇ ਖਿਲਾਫ ਜ਼ਹਿਰ ਉਗਲਾਉਂਦੇ ਨੇ, ਤੁਸੀਂ ਦੱਸੋ ਉਹ ਕਿੰਨੀ ਕੁ ਸਿਆਣਪ ਵਾਲੀ ਗੱਲ ਹੈ ਜਾਂ ਕਿੰਨਾ ਕੁ ਪੰਜਾਬ ਦਾ ਹੱਕ ਜਿਹੜਾ chandigarh ਦੇ ਉੱਤੇ ਮਜ਼ਬੂਤ ਕਰਦੀ ਹੈ। ਅੱਜ ਦੇ ਦੌਰ ਦੇ ਵਿੱਚ
ਜਸਪ੍ਰੀਤ ਜੀ, ਮੁੱਖ ਮੰਤਰੀ ਸਾਹਿਬ ਤਾਂ ਇਹ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਪੰਜਾਬ ਨੂੰ ਆਪਣੀ ਰਾਜਧਾਨੀ chandigarh ਦੇ ਕੇ ਹਟਾਂਗੇ।
ਪੰਜਾਬ ਦੇ 2000 ਅਪ੍ਰੈਲ 2022 ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਰੈਜ਼ੋਲੂਸ਼ਨ ਪਾਇਆ ਸੀ ਕਿ chandigarh ਅਸੀਂ ਪੰਜਾਬ ਨੂੰ ਲਿਆਵਾਂਗੇ। 2022 ਤੋਂ ਲੈ ਕੇ ਹੁਣ ਤੱਕ ਲਾ ਲਓ 4 ਸਾਲ ਦੇ ਮੂਹਰੇ 5 ਸਾਲ ਹੋ ਜਾਣੇ ਆ। ਉਹ ਰੈਜ਼ੋਲੂਸ਼ਨ ਤੋਂ ਬਾਅਦ ਚੋਂ ਕੀਤਾ ਕੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ? ਉਹ ਰੈਜ਼ੋਲੂਸ਼ਨ ਪਾ ਕੇ ਤਾਂ ਤੁਸੀਂ ਜਿਹੜੀ 60% ਡੈਪੂਟੇਸ਼ਨ ਸੀ ਉਹ ਵੀ ਨਹੀਂ ਪੂਰੀ ਕਰ ਪਾਏ। ਉਹ ਰੈਜ਼ੋਲੂਸ਼ਨ ਪਾ ਕੇ ਤਾਂ ਤੁਸੀਂ ਜਿਹੜਾ ਕਿ ਪੰਜਾਬ ਦੇ ਵਿੱਚ ਰਹਿ ਕੇ, ਪੰਜਾਬ ਦੀ ਰਾਜਧਾਨੀ 'ਚ ਰਹਿ ਕੇ ਉੱਥੋਂ ਜਿਹੜੀ ਹੈ ਕਿ ਵਿਧਾਨ ਸਭਾ ਦੇ ਲਈ ਜਿਹੜਾ ਕਿ ਆਪਣੀ ਜਗ੍ਹਾ ਮੰਗ ਰਹੇ ਹੋ। ਗੱਲ ਤਾਂ ਇਹ ਹੈ ਨਾ ਕਿ ਪੰਜਾਬ ਦੇ ਪੱਖ ਦੇ ਵਿੱਚ ਇਸ ਵੇਲੇ ਮੁੱਖ ਮੰਤਰੀ ਸਾਹਿਬ ਬਿਆਨ ਦਾਗ ਕੇ ਚਲੇ ਜਾਂਦੇ ਨੇ, ਇਹਨਾਂ ਦੀ ਮੁੜ ਕੇ ਪਿੱਛੇ ਜਿਹੜੀ ਕੈਬਨਿਟ ਹੈ ਉਹ ਸਾਂਭਣ ਤੇ ਲੱਗੀ ਰਹਿੰਦੀ ਹੈ। ਜਿਵੇਂ ਕਿ ਪਿੱਛੇ ਹੋਇਆ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਨਾ ਕਮਰ ਰਾਜਾ ਸਾਹਿਬ ਜੀ ਬਾਰੇ ਬਿਆਨ ਦੇ ਦਿੱਤੇ ਤਾਂ ਮੁੜ ਕੇ ਸਾਰੀ ਕੈਬਨਿਟ ਉੱਥੇ ਜਾ ਕੇ ਨਤਮਸਤਕ ਹੁੰਦੀ ਫਿਰੇ, ਤੇ ਇਹ ਗੱਲ ਤਾਂ ਹੈ ਹੀ ਨਹੀਂ ਜੀ। ਸੋ ਜਿੱਥੇ ਤੁਸੀਂ ਇਹਨਾਂ ਨੂੰ ਇਸ ਵਾਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਅਸਲ ਦੇ ਵਿੱਚ ਗੱਲ ਕੀ ਹੈ ਕਿ 4 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਇਹਨਾਂ ਦੇ ਕੋਲੋਂ ਕੋਈ ਪੰਜਾਬ ਦੇ ਹੱਕ ਹਕੂਕ ਦੀ ਗੱਲ ਨਹੀਂ ਕਰ ਹੋਈ। ਪੰਜਾਬ ਦੇ ਵਿੱਚ ਕੋਈ ਵੀ ਇਹਨਾਂ ਦੇ ਕੋਲੋਂ ਪ੍ਰੋਜੈਕਟ ਜਿਹੜੇ ਚਲਾਏ ਨਹੀਂ ਗਏ। ਪੰਜਾਬ ਇਸ ਵੇਲੇ ਕਾਨੂੰਨ ਵਿਵਸਥਾ ਦੇ ਵਿੱਚ ਜੂਝ ਆ, ਪੰਜਾਬ ਦੇ ਵਿੱਚ ਇਸ ਵੇਲੇ ਡਰੱਗ ਦਾ ਇਸ਼ੂ ਸਭ ਤੋਂ ਵੱਧ ਗਿਆ। ਸੋ ਜਿੱਥੇ ਪੰਜਾਬ ਦੇ ਵਿੱਚ ਜਿਹੜੀ ਅਨਇੰਪਲੋਇਮੈਂਟ ਇਸ਼ੂ ਉਹ ਵੱਧ ਗਈ, ਪੰਜਾਬ ਦੇ ਉੱਤੇ ਕਰਜ਼ਾ ਵੱਧ ਗਿਆ, ਹੋਰ ਕੀ ਕੀ ਨਹੀਂ ਹੈ ਹੋ ਸਕਿਆ। ਸੋ ਇੱਕ ਗੱਲ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਮੁੱਦਾ ਜਿਹੜਾ 2022 ਚ ਰੈਜ਼ੋਲੂਸ਼ਨ ਪਾਇਆ ਸੀ, 2022 ਤੋਂ ਹੁਣ ਤੱਕ ਕੀਤਾ ਕੀ ਹੈ ਆਮ ਆਦਮੀ, ਇਹ ਦੱਸ ਦੇਵੇ ਕਿ chandigarh ਨੂੰ ਪੰਜਾਬ ਦੇ ਵਿੱਚ ਦਿਵਾਉਣ ਦੇ ਲਈ। ਔਰ ਉਲਟਾ ਅੱਜ ਜਿਹੜਾ ਉਹਨਾਂ ਦਾ ਬਿਆਨ ਹੈ ਕਿ ਪੰਜਾਬ ਦੇ ਕੋਲ ਕੋਈ ਰਾਜਧਾਨੀ ਹੈ ਨਹੀਂ ਗੀ।
ਜਸਪ੍ਰੀਤ ਜੀ, ਆਮ ਆਦਮੀ ਪਾਰਟੀ ਤਾਂ ਇਹ ਵੀ ਇਲਜ਼ਾਮ ਲਗਾਉਂਦੀ ਹੈ ਕਿ ਪਿਛਲੀਆਂ ਸਰਕਾਰਾਂ ਨੇ ਵੀ ਪੰਜਾਬ ਦੀ chandigarh
ਪਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਗੱਲ ਕਰਦੇ ਆ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ, Punjab and Haryana high court ਆਉਂਦਾ, ਯਾਨੀ ਕਿ ਪੰਜਾਬ ਦਾ ਨਾਮ ਪਹਿਲਾਂ ਆਉਂਦਾ ਤਾਂ ਹਾਈ ਕੋਰਟ ਤਾਂ ਸਾਡਾ ਹੈਗਾ। ਕਹਿਣਾ ਤਾਂ ਹਰਿਆਣੇ ਨੂੰ ਚਾਹੀਦਾ ਕਿ ਸਾਡਾ ਹਾਈ ਕੋਰਟ ਜਿਹੜਾ ਕਿ ਸਾਡੇ ਕੋਲ ਹਲੇ ਹੈ ਨਹੀਂ, ਸਾਨੂੰ ਹਾਈ ਕੋਰਟ ਬਣਾਉਣਾ ਪੈਣਾ। ਔਰ ਇਹ ਮੈਨੂੰ ਪਤਾ ਨਹੀਂ ਕਿਉਂਕਿ ਗੱਲ ਇਹ ਹੈ, 2027 ਦੇ ਵਿੱਚ ਇਲੈਕਸ਼ਨ ਨੇ, ਪੰਜਾਬ ਦੇ ਵਿੱਚੋਂ ਹਾਰ ਰਹੇ ਨੇ, ਪੰਜਾਬ ਤੋਂ ਇਹਨਾਂ ਨੇ ਚਲੇ ਜਾਣਾ। ਕੇਜਰੀਵਾਲ ਸਾਹਿਬ ਨੂੰ ਖੁਸ਼ ਕਰਨ ਲਈ ਕਿ ਸ਼ਾਇਦ ਹਰਿਆਣਾ ਚ ਅੱਗੇ ਅਸੀਂ ਕੁਝ ਕਾਮਯਾਬੀ ਕਰ ਸਕੀਏ, ਤਾਂ ਪੰਜਾਬ ਨੂੰ ਜਿਹੜਾ ਕਿ ਸੂਲੀ ਟੰਗਣ ਦੇ ਉੱਤੇ ਜਿਹੜਾ ਕਿ ਆਮ ਆਦਮੀ ਪਾਰਟੀ ਲੱਗੀ ਹੋਈ ਹੈ, ਜਿਹੜੇ ਪੰਜਾਬੀ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ।
ਜਸਪ੍ਰੀਤ ਜੀ, ਮੇਰਾ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਵੀ ਇਲਜ਼ਾਮ ਲਗਾਉਂਦੀ ਕਿ ਪਿਛਲੀਆਂ ਸਰਕਾਰਾਂ ਨੇ ਪੰਜਾਬ ਨੂੰ ਆਪਣੀ ਰਾਜਧਾਨੀ ਦਿਵਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਜੇ ਕਰ ਦਿੱਤਾ ਅੱਜ ਸਾਨੂੰ ਇਹ ਨੌਬਤ ਨਾ ਕਰਨੀ ਪੈਂਦੀ।
ਦੇਖੋ, ਅਸੀਂ ਹੁਣ ਉੱਥੇ ਫੌਜਦਾਰੀ ਕਰ ਦਿੰਦੇ। ਅੱਜ ਗਣਤੰਤਰ ਦਿਵਸ ਹੈ, ਗਣਤੰਤਰ ਦਿਵਸ ਦੇ ਉੱਤੇ ਅਸੀਂ ਡੈਮੋਕ੍ਰੈਟਿਕਲੀ ਸਰਕਾਰ ਦੇ ਨਾਲ ਟੇਬਲ ਟਾਕ ਕਰਕੇ ਜਿਹੜਾ ਕਿ ਉਸ ਚੀਜ਼ ਦੀ ਲੜਾਈ ਲੜ ਰਹੇ ਆ। ਇਹ ਤਾਂ 4 ਸਾਲਾਂ 'ਚ ਹਾਰ ਕੇ ਬਹਿ ਗਏ, ਇਹ ਤਾਂ 4 ਸਾਲਾਂ ਦੇ ਵਿੱਚ ਹਥਿਆਰ ਸੁੱਟ ਕੇ ਬਹਿ ਗਏ, ਇਹ ਤਾਂ 4 ਸਾਲਾਂ ਦੀ ਸਰਕਾਰ 'ਚ ਕਹਿਣ ਲੱਗ ਪਏ ਕਿ ਸਾਡੇ ਕੋਲ ਸਾਡੀ ਰਾਜਧਾਨੀ ਹੈ ਨਹੀਂ। ਯਾਨੀ ਕਿ ਜਿੱਥੇ ਤੱਕ ਆਮ ਆਦਮੀ ਪਾਰਟੀ ਹੈ, ਅਸੀਂ ਤਾਂ ਸੰਘਰਸ਼ ਕਰਦੇ ਆਏ ਆ chandigarh ਦੇ ਲਈ ਔਰ ਕਰਦੇ ਰਹਾਂਗੇ, ਔਰ ਜਦ ਤੱਕ ਇਹ ਸਾਡਾ ਸੰਘਰਸ਼ ਦੇ ਵਿੱਚ ਪ੍ਰਾਪਤੀ ਨਹੀਂ ਹੁੰਦੀ, ਅਸੀਂ ਇਹਨਾਂ ਨੂੰ ਹਥਿਆਰ ਨਹੀਂ ਸੁੱਟਾਂਗੇ ਕਿ ਜੀ chandigarh ਸਾਡੀ ਤਾਂ ਰਾਜਧਾਨੀ ਹੈ ਜੀ, ਤੇ chandigarh ਤਾਂ ਕੇਂਦਰ ਨੇ ਕੇਂਦਰ ਸ਼ਾਸਿਤ ਜਿਹੜਾ ਬਣਾ ਲਿਆ ਹੋਇਆ। ਸੋ ਜਿੱਥੇ ਤੱਕ ਜਿਹੜੇ ਟੈਂਪਰੇਰੀ ਅਰੇਂਜਮੈਂਟ ਸੀਗੇ,
ਜਸਪ੍ਰੀਤ, ਰਾਜਧਾਨੀ 'ਚ ਪੰਜਾਬ ਨੂੰ ਆਪਣੀ ਰਾਜਧਾਨੀ chandigarh ਮਿਲ ਕਿਵੇਂ ਸਕਦੀ ਹੈ? ਕੀ ਸਰਕਾਰਾਂ ਨੂੰ ਜਾਂ ਫਿਰ ਵਿਰੋਧੀ ਪਾਰਟੀ ਨੂੰ ਕਿਸ ਤਰੀਕੇ ਨਾਲ ਕੋਈ ਮੁੱਦੇ ਤੇ ਗੱਲਬਾਤ ਕਰਨੀ ਚਾਹੀਦੀ ਹੈ?
ਦੇਖੋ, ਪੰਜਾਬ ਦੇ ਕੋਲ ਤਾਂ ਆਪਣੀ ਰਾਜਧਾਨੀ chandigarh ਹੈ। ਸਾਨੂੰ ਤਾਂ ਇਹ ਲੜਾਈ ਲੜਨੀ ਚਾਹੀਦੀ ਕਿ ਹਰਿਆਣਾ ਉੱਥੋਂ ਨਿਕਲ ਕੇ ਜਾਵੇ, ਉਹ ਆਪਣੀ ਰਾਜਧਾਨੀ ਬਣਾਵੇ। ਉਹਨੇ 10 ਕਰੋੜ ਰੁਪਈਆ ਲਿਆ ਅੱਜ ਦੀ ਡੇਟ ਦੇ ਵਿੱਚ, ਉਦੋਂ ਦਾ 10 ਕਰੋੜ ਲਿਆ ਤਾਂ ਅੱਜ ਕਿੰਨਾ ਬਣ ਜਾਂਦਾ। ਸੋ ਜਿਹੜਾ ਉਹ ਹਰਿਆਣੇ ਦੀ ਜ਼ਿੰਮੇਵਾਰੀ ਆਪਣੀ ਰਾਜਧਾਨੀ ਬਣਾਵੇ। ਭਾਈ, chandigarh ਸਾਡੀ ਪੰਜਾਬੀਆਂ ਦੀ ਰਾਜਧਾਨੀ ਹੈ, ਪੰਜਾਬ ਦੀ ਰਾਜਧਾਨੀ ਹੈ, ਔਰ ਪੰਜਾਬ ਨੂੰ ਜਿਹੜਾ ਕਿ ਇਹ ਮੈਨੇ ਡੈਮੋਗ੍ਰਾਫਿਕਲੀ ਸਾਡੇ ਪਿੰਡਾਂ ਦੇ ਉੱਥੇ ਪੁਆਧ ਦੇ ਏਰੀਏ ਦੇ ਪ੍ਰਤੀ ਉਹ ਪੰਜਾਬ ਦੀ ਹੀ ਰਹਿਣੀ ਹੈ। ਦੇਖੋ, ਯੂਨਿਟ ਅਸੀਂ ਡੈਮੋਕ੍ਰੈਟਿਕ ਕੰਟਰੀ ਭਾਰਤ ਦੇ ਵਿੱਚ ਹੈ, ਤਾਂ ਜਿੱਥੇ ਸਾਡੇ ਹੱਕ ਹੈ ਅਸੀਂ ਉਹ ਗੱਲਾਂ ਕਰਨੀਆਂ ਨੇ, ਅਸੀਂ ਉਹ ਗੱਲ ਕਹਿਣੀਆਂ ਨੇ। ਹਰ ਇੱਕ ਸਟੇਟ ਦੀ ਆਪਣੀ ਯੂਨਿਟ ਹੁੰਦੀ ਹੈ, ਮੰਨਿਆ ਕਿ ਉਹ ਯੂਨਿਟ ਆਪਣੀ ਆਪਣੀ ਸਟੇਟ ਦੀ ਗੱਲ ਕਰਦੀ ਹੈ, ਪਰ ਜਿੱਥੇ ਤੱਕ ਤੁਸੀਂ ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਲਾ ਲਓ ਕਿ ਉਹਦੇ ਜਿਹੜੇ ਡਿਊਸ ਪਏ ਨੇ ਉਹ ਕਿਹਨੇ ਦੇਣੇ ਨੇ? ਪੰਜਾਬ ਸਰਕਾਰ ਨੇ। ਔਰ ਪੰਜਾਬ ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ। ਉੱਥੇ ਦੀਆਂ ਜਿਹੜੀਆਂ ਸੈਨੇਟ ਦੀਆਂ ਮੀਟਿੰਗਾਂ ਸੀਗੀਆਂ, ਉਹਦੇ ਵਿੱਚ ਜੇ ਮੰਤਰੀਆਂ ਨੇ ਅਪੀਅਰ ਹੋਣਾ ਸੀ, ਕਿਉਂ ਨਹੀਂ ਹੋਏ? ਉਹ ਕਿਹਦੀ ਗਲਤੀ ਹੈ? ਆਮ ਆਦਮੀ ਪਾਰਟੀ ਦੀ। ਸੋ ਜਿੱਥੇ ਤੱਕ ਤਾਂ ਆਮ ਆਦਮੀ ਪਾਰਟੀ ਇਸ ਵੇਲੇ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ, ਜਿੱਥੇ ਤੱਕ ਤਾਂ ਇਸ ਟੋਏ ਦੇ ਵਿੱਚ ਖਲਲ ਪਾ ਕੇ 40% ਤੋਂ ਸਾਡੀ ਰੇਸ਼ੋ ਘਟਾਤੀ, ਸਾਡੇ ਜਿਹੜੇ ਅਫਸਰ ਨੇ ਉਹ ਇਹਨਾਂ ਤੋਂ ਟਾਈਮ ਨਾਲ ਦਿੱਤੇ ਨਹੀਂ ਪਏ ਗਏ, ਜਿਹੜੇ ਸੁੱਤੇ ਹੋਏ ਜਿਹੜੇ ਕਿ ਕੇਂਦਰ ਸਰਕਾਰ ਨੂੰ ਇਹ ਫੈਸਲੇ ਲੈਣੇ ਪਏ, ਉਹ ਤੋਂ ਅਫਸਰ ਹੋਰ ਪਾਸਿਓਂ ਭੇਜਣੇ ਪਏ। ਸੋ ਇਸ ਕਰਕੇ ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਕਿ ਜਾਂਦੇ ਜਾਂਦੇ ਅਸੀਂ ਆਪਣਾ ਪਲੜਾ ਸਾਫ਼ ਕਰ ਜਾਈਏ, ਸਾਡੇ ਉੱਤੇ ਕੋਈ ਗੱਲ ਨਾ ਆਵੇ। ਸੋ ਜਿੱਥੇ ਜਿਹੜਾ ਇਹਨਾਂ ਨੇ ਉੱਥੇ ਦਾਅਵੇਦਾਰੀ 4 ਸਾਲਾਂ 'ਚ ਜਿੰਨਾ ਡੈਮੇਜ ਇਹਨਾਂ ਨੇ ਸਾਡੀ ਦਾਅਵੇਦਾਰੀ ਦੇ ਉੱਤੇ chandigarh ਦੇ ਉੱਤੇ ਪਾਤਾ ਆ, ਉਹਨੂੰ ਕੰਟਰੋਲ ਕਰਨ ਲਈ ਸਾਨੂੰ ਸਮਾਂ ਤਾਂ ਲੱਗੇਗਾ, ਪਰ ਜਿਹੜੀ ਅਸੀਂ
ਜਸਪ੍ਰੀਤ ਜੀ, ਸਾਡੇ ਨਾਲ ਅਕਾਲੀ ਦਲ ਦੇ ਆਗੂ ਵੀ ਜੁੜ ਚੁੱਕੇ ਨੇ, ਉਹਨਾਂ ਤੋਂ ਰਿਐਕਸ਼ਨ ਲੈ ਲੈਂਦੇ ਆ ਕਿ ਜਿਸ ਤਰੀਕੇ ਨਾਲ ਜਸਪ੍ਰੀਤ ਸਿੰਘ ਜੀ ਨੇ ਕਿਹਾ ਕਿ ਸਾਡੀ ਜਿਹੜੀ ਦਾਅਵੇਦਾਰੀ ਉਹ ਪੰਜਾਬ ਦੇ ਇਸ ਬਿਆਨ ਨੂੰ ਹੋਰ ਵੀ ਘੱਟ ਕਰਦੀ ਹੈ। ਸਰ, ਤੁਹਾਡਾ ਕੀ ਸਟੈਂਡ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜਸਪ੍ਰੀਤ ਜੀ ਕਿਹੜੀ ਪਾਰਟੀ ਤੋਂ ਸੀ ਜੀ?
ਕਾਂਗਰਸ ਤੋਂ ਸੀ ਜੀ।
ਕਾਂਗਰਸ ਤੋਂ। ਮੈਂ ਨਾ ਇੱਕੋ ਰਿਕੁਐਸਟ ਕਰਦਾ ਹੈਗਾ ਜੀ ਕਿ ਜਿੰਨੇ ਬੁਲਾਰੇ ਹੈਗੇ ਆ ਪੰਜਾਬ ਦੇ ਜਾਂ ਪੰਜਾਬ ਕਾਂਗਰਸ ਦੇ ਜਾਂ ਪੰਜਾਬ ਬੀਜੇਪੀ ਦੇ ਜਾਂ ਪੰਜਾਬ ਆਮ ਆਦਮੀ ਪਾਰਟੀ ਦੇ, ਇਹਨਾਂ ਦਾ ਬਿਆਨ ਜਿਹੜਾ ਹੈਗਾ ਕੋਈ ਹੋਰ ਹੁੰਦਾ ਹੈਗਾ ਤੇ ਹਰਿਆਣਾ ਕਾਂਗਰਸ ਦਾ, ਹਰਿਆਣਾ ਆਮ ਆਦਮੀ ਪਾਰਟੀ ਦਾ, ਹਰਿਆਣਾ ਬੀਜੇਪੀ ਦਾ ਹੋਰ ਹੁੰਦਾ ਹੈਗਾ।
ਜੀ।
ਅੱਜ ਜਿਹੜਾ ਭਗਵੰਤ ਮਾਨ ਸਾਹਿਬ ਨੂੰ 4 ਸਾਲ ਬਾਅਦ ਜਿਹੜੀ ਜਾਗ ਆਈ ਹੈਗੀ ਹੈ, ਕੀ ਇਹਨਾਂ ਦੇ ਸੁਪਰੀਮੋ ਜਾਂ ਹਰਿਆਣੇ ਦੀ ਜਿਹੜੇ ਇਹਨਾਂ ਦੇ ਬੀਜੇਪੀ ਦੇ, ਸੌਰੀ ਆਮ ਆਦਮੀ ਪਾਰਟੀ ਦੇ ਬੁਲਾਰੇ ਹੈਗੇ ਆ, ਕੀ ਉਹ ਇਹ ਸਟੇਟਮੈਂਟ ਦੇਣਗੇ ਕਿ ਪੰਜਾਬ ਦਾ ਹੱਕ ਬਣਦਾ ਹੈਗਾ? ਇਹ ਤਾਂ ਐਵੇਂ ਜਿਹੜਾ ਹੈਗਾ ਲਾਸਟ ਟਾਈਮ ਦੇ ਉੱਤੇ ਇੱਕ ਛਿੱਕਾ ਮਾਰਨ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰੀ ਹੈ, ਪਰ ਲੋਕ ਭੁੱਲੇ ਵੀ ਨਹੀਂ ਹੈਗੇ। ਇਹ ਸਾਰੀਆਂ ਪਾਰਟੀਆਂ ਸੈਂਟਰ ਤੋਂ ਚੱਲਣ ਵਾਲੀਆਂ ਪਾਰਟੀਆਂ ਔਰ ਸੈਂਟਰ ਤੋਂ ਚੱਲਣ ਵਾਲੀਆਂ ਜਿਹੜੀਆਂ ਪਾਰਟੀਆਂ ਹੈਗੀਆਂ, ਇਹਨਾਂ ਦੇ ਹੈੱਡ ਜਿਹੜੇ ਦਿੱਲੀ ਦੇ ਵਿੱਚ ਬੈਠੇ ਆ, ਜਿੰਨਾ ਤੁਣਕਾ ਜਿਹਨੂੰ ਮਾਰਦੇ ਆ, ਇਹ ਤਾਂ ਪੜ੍ਹ ਕੇ ਲਿਖ ਕੇ ਜਿਹੜੀ ਹੈਗੀ ਆ ਇੱਕ ਭਗਵੰਤ ਮਾਨ ਸਾਹਿਬ ਦੇ ਮੇਜ਼ ਦੇ ਉੱਤੇ ਰੱਖਿਆ ਵਾ ਸੀ, ਉਹ ਉਹਨਾਂ ਨੇ ਜਿਹੜਾ ਹੈਗਾ ਜੋ ਜੋ ਉਹਨਾਂ ਨੂੰ ਕਿਹਾ ਗਿਆ ਉਹ ਪੜ੍ਹਿਆ ਗਿਆ। ਇਸ ਕਰਕੇ ਜਿਹੜਾ ਭਗਵੰਤ ਮਾਨ ਸਾਹਿਬ ਦਾ ਅੱਜ ਬਿਆਨ ਹੈਗਾ, ਇਹਨੂੰ ਆਪਾਂ ਜੇ ਪਿੱਛੇ ਇਤਿਹਾਸ ਦੇ ਵਿੱਚ ਜਾਈਏ ਕਿ ਜਿੱਦਣ ਭਗਵੰਤ ਮਾਨ ਸਾਹਿਬ 10 ਕਿੱਲੇ ਜ਼ਮੀਨ ਮੰਗਦੇ ਸੀ, ਜਦੋਂ ਹਰਿਆਣੇ ਦੀ ਵਿਧਾਨ ਸਭਾ ਲਈ ਜ਼ਮੀਨ ਦਿੱਤੀ ਗਈ ਸੀ।
ਅਮਰਦੀਪ ਜੀ, ਸਾਡੇ ਨਾਲ ਆਮ ਆਦਮੀ ਪਾਰਟੀ ਦੇ ਬੁਲਾਰੇ ਬਹਿਲ ਸਾਹਿਬ ਵੀ ਜੁੜ ਚੁੱਕੇ ਨੇ, ਉਹਨਾਂ ਤੋਂ ਸਵਾਲ ਲੈਂਦੇ ਆ ਕਿ ਜਿਹੜੇ ਵਿਰੋਧੀ ਪਾਰਟੀ ਇਲਜ਼ਾਮ ਲਗਾ ਰਹੇ ਨੇ ਕਿ ਤੁਸੀਂ ਇੱਕ ਛੱਕਾ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ।
ਦੇਖੋ ਜੀ, ਆਮ ਆਦਮੀ ਪਾਰਟੀ ਹਮੇਸ਼ਾ ਪੰਜਾਬ ਨਾਲ ਖੜੀ ਹੈ, ਪੰਜਾਬ ਦੀ ਮੁੱਦਿਆਂ ਦੀ ਗੱਲ ਕਰੂਗੀ। ਲੇਕਿਨ ਗੱਲ ਕੀਤੀ ਜਾਏ ਪੰਜਾਬ ਦੀ ਜਿਹੜੀ ਕਾਂਗਰਸ ਪਾਰਟੀ ਰਹੀ ਹੈ ਪੰਜਾਬ ਦੇ ਵਿੱਚ, ਉਹਨਾਂ ਨੇ ਕੀ ਕੀਤਾ? 1982 ਦੇ ਵਿੱਚ SYL ਜਿਹੜਾ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਨੇ ਸਭ ਤੋਂ ਵੱਡਾ ਮੁੱਦਾ ਕ੍ਰੀਏਟ ਕੀਤਾ। ਅੱਜ ਅਸੀਂ ਜੇ ਪੰਜਾਬ ਦੀ ਗੱਲ ਕਰਦੇ ਹਾਂ ਤੇ ਵਿਪਕਸ਼ ਵਾਲੇ ਤੇ ਜ਼ਿਆਦਾ ਤੜਫਦੇ ਨੇ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ ਕਿ ਬੀਜੇਪੀ ਵਾਲਿਆਂ ਨੂੰ, ਤੁਸੀਂ ਪੰਜਾਬ ਦਾ ਕੀ ਕੀਤਾ? ਪੰਜਾਬ ਦਾ ਇਹਨਾਂ ਨੇ ਪਾਣੀ ਖੋਹਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਪੰਜਾਬ ਦੇ ਡੈਮ ਖੋਹਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਪੰਜਾਬ ਦੀ ਯੂਨੀਵਰਸਿਟੀਆਂ ਖੋਹਣ ਦੀ ਕੀਤੀ, ਪਰ ਸਰਦਾਰ ਭਗਵੰਤ ਮਾਨ ਜੀ ਪੰਜਾਬ ਦੇ ਲਈ ਪਹਿਰਾ ਦੇ ਰਹੇ ਨੇ, ਪੰਜਾਬ ਦੇ ਲਈ ਖੜੇ ਨੇ ਔਰ ਪੰਜਾਬ ਦਾ ਕੋਈ ਵੀ ਹੱਕ ਅਸੀਂ ਏਦਾਂ ਨਹੀਂ ਜਾਣ ਦੇਵਾਂਗੇ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ, ਜਿਹੜੀ ਆ chandigarh ਦੀ ਗੱਲ ਕਰਦੇ, chandigarh ਪੰਜਾਬ ਦਾ ਹੈ, ਰਹੇਗਾ। ਅਸੀਂ ਪੰਜਾਬ ਵਾਸਤੇ ਲੜਾਂਗੇ। ਅਸੀਂ ਪੰਜਾਬ ਨੂੰ ਵਾਅਦਾ ਕੀਤਾ ਜਿਹੜਾ ਪੰਜਾਬ ਦਾ ਜਿਹੜੀ ਰਾਜਧਾਨੀ chandigarh, ਉਹ ਪੰਜਾਬ ਦੀ ਹੈ, ਉਹੀ ਪੰਜਾਬ ਦੀ।
ਬਹਿਲ ਸਾਹਿਬ, ਕਿਵੇਂ ਹੋਵੇਗਾ chandigarh ਪੰਜਾਬ ਦਾ, ਕਿਵੇਂ ਹੋਵੇਗਾ? ਸਵਾਲ ਤਾਂ ਇਹੀ ਹੈ, ਪੰਜਾਬ ਦੇ ਲੋਕ ਚਾਹੁੰਦੇ ਨੇ ਜਾਣਨਾ ਕਿ chandigarh ਪੰਜਾਬ ਦਾ ਹੋਵੇਗਾ ਕਿਵੇਂ?
ਮੈਡਮ, ਜਿਹੜੀ ਪੰਜਾਬ ਦੀ ਜਿਹੜੀ ਧਰਤੀ ਤੇ ਬਣਿਆ ਹੋਇਆ ਇਹ chandigarh ਹੈ, ਇਹ ਕੋਈ ਬਾਹਰੋਂ ਨਹੀਂ ਆਇਆ। ਪੰਜਾਬ ਦੇ ਖੂਨ ਨਾਲ ਸਿੰਚੀ ਹੋਈ ਧਰਤੀ ਹੈ ਵਾਲੀ। ਪੰਜਾਬ ਨੇ ਬਹੁਤ ਕੁਰਬਾਨੀਆਂ ਦਿੱਤੀਆਂ chandigarh ਵਾਸਤੇ। ਪੰਜਾਬ ਆਪਾਂ ਪੰਜਾਬ ਦਾ ਹੀ chandigarh ਹੈ, ਕਿਸੇ ਬਾਹਰ ਦਾ ਨਹੀਂ ਹੈਗਾ। ਸਾਡੇ ਪੰਜਾਬ ਦੇ ਲੋਕਾਂ ਦੀ ਧਰਤੀ ਇਹ। ਤਕਰੀਬਨ 21,000 ਤੋਂ ਜ਼ਿਆਦਾ ਇੱਥੇ ਦੇ ਲੋਕ ਰਹਿੰਦੇ ਸੀ, ਉਜਾੜ ਦਿੱਤੇ ਗਏ। ਅਸੀਂ ਕਿੱਦਾਂ ਪੰਜਾਬ ਨੂੰ ਜਾਣ ਕਹਿੰਦੇ ਬਾਹਰ?
ਸਰ, ਸਵਾਲ ਤਾਂ ਇਹੀ ਹੈ ਨਾ ਵੀ ਬੇਸ਼ੱਕ ਪੰਜਾਬ ਦੀ ਧਰਤੀ ਕਿਹਾ ਜਾਂਦਾ ਹੈ, chandigarh ਪੰਜਾਬ ਦਾ ਹੈ, ਪਰ ਕਾਗਜ਼ਾਂ ਦੇ ਵਿੱਚ ਜਾਂ ਜਿਸ ਤਰੀਕੇ ਨਾਲ ਹਰਿਆਣਾ ਕਹਿੰਦਾ ਵੀ ਮੇਰੀ ਰਾਜਧਾਨੀ ਹੈ, ਉਸ ਮਾਮਲੇ ਨਾਲ ਲੋਕ ਜਾਣਨਾ ਚਾਹੁੰਦੇ ਨੇ।
ਦੇਖੋ ਮੈਡਮ ਜੀ, ਸਭ ਤੋਂ ਵੱਡਾ ਧੋਖਾ ਸਾਡੇ ਨਾਲ ਕਾਂਗਰਸ ਪਾਰਟੀ ਨੇ ਕੀਤਾ। ਰੀਜ਼ਨ ਕੀ ਸੀਗਾ? ਉਸ ਟਾਈਮ ਜਦੋਂ ਲੌਂਗੋਵਾਲ ਸਮਝੌਤਾ ਹੋਇਆ ਸੀਗਾ, ਸਰਦਾਰ ਮਤਲਬ ਲੌਂਗੋਵਾਲ ਜੀ ਨਾਲ ਹੋਇਆ ਸੀਗਾ, ਰਾਜੀਵ ਗਾਂਧੀ ਜੀ ਨੇ ਕਿਹਾ ਸੀ ਵੀ chandigarh ਲੈ ਲਓ ਤੁਸੀਂ। ਇਸ ਕਾਂਗਰਸ ਪਾਰਟੀ ਨੇ chandigarh ਨਹੀਂ ਲਿਆ। ਸਭ ਤੋਂ ਵੱਡਾ ਧੋਖਾ ਹੋਰ ਕੀ ਹੋ ਸਕਦਾ ਪੰਜਾਬ ਦੇ ਨਾਲ?
ਜਸਪ੍ਰੀਤ ਜੀ, ਬਹਿਲ ਸਾਹਿਬ ਕਹਿ ਰਹੇ ਨੇ ਕਿ ਸਭ ਤੋਂ ਵੱਡਾ ਧੋਖਾ ਕਾਂਗਰਸ ਪਾਰਟੀ ਨੇ ਕੀਤਾ ਹੈ।
ਦੇਖੋ, ਬਹਿਲ ਸਾਹਿਬ ਸ਼ਾਇਦ ਭੁੱਲ ਗਏ ਨੇ, 2022 ਚ ਇਹਨਾਂ ਨੇ ਹੁਣ ਰੈਜ਼ੋਲੂਸ਼ਨ ਪਾਇਆ ਵਿਧਾਨ ਸਭਾ ਦੇ ਵਿੱਚ, ਜਿਹੜਾ ਕਿ ਕਾਂਗਰਸ ਨੇ ਵੀ ਸਪੋਰਟ ਕੀਤਾ। ਔਰ ਜਿਹੜਾ ਰੈਜ਼ੋਲੂਸ਼ਨ ਤੁਸੀਂ ਪਾ ਕੇ ਤੁਸੀਂ 2022 ਤੋਂ ਲੈ ਕੇ ਹੁਣ ਤੱਕ ਦਾ ਹਿਸਾਬ ਦੇ ਦਿਓ, ਤੁਸੀਂ ਕੀ ਕੀਤਾ chandigarh ਦੇ ਲਈ? 60% ਦੀ ਡੈਪੂਟੇਸ਼ਨ ਆ ਜੀ। ਮੈਂ ਤਾਂ ਇਹਨਾਂ ਨੂੰ ਪੁੱਛਦਾ, ਦੱਸ ਦੇਣ ਕਿੰਨੇ ਪਰਸੈਂਟ ਡੈਪੂਟੇਸ਼ਨ ਕੀਤੀ ਹੈ ਇਹਨਾਂ ਨੇ ਅੱਜ ਤੱਕ chandigarh ਦੇ ਵਿੱਚ। ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ, ਅਕਾਲੀ ਦਲ ਦੀ ਸਰਕਾਰ ਰਹੀ ਹੈ, ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਰਹੀ, ਅਸੀਂ ਆਪਣਾ 60% ਡੈਪੂਟੇਸ਼ਨ ਦਿੰਦੇ ਰਹੇ ਹਾਂ। ਤੁਸੀਂ ਦੱਸੋ ਕਿ ਇਹਨਾਂ ਦਾ ਡੈਪੂਟੇਸ਼ਨ 60% ਕਿੱਥੇ ਹੈ? ਕਿਉਂ ਅੱਜ ਕੇਂਦਰ ਨੂੰ, ਜਿਹੜਾ ਕਿ ਸਾਡੇ ਰਾਜਪਾਲ ਨੇ ਉੱਥੋਂ, ਉਹਨਾਂ ਨੂੰ ਕਿਉਂ ਕੇਂਦਰ ਨੂੰ ਲੈ ਕੇ ਭੇਜਣਾ ਪਿਆ ਕਿ ਅਸੀਂ chandigarh ਲਈ ਐਸਐਸਪੀ ਮੰਗ ਰਹੇ ਪੰਜਾਬ ਦੇ ਕੋਲੋਂ, ਪੰਜਾਬ ਦੇ ਨਹੀਂ ਰਿਹਾ? ਕਿਉਂ ਉਹਨਾਂ ਨੂੰ ਲੈ ਕੇ ਭੇਜਣਾ ਪਿਆ ਕਿ ਅਸੀਂ ਜਿਹੜੇ ਕਿ ਆਪਣੀ ਨਫਰੀ ਪੂਰੀ ਮੰਗ ਰਹੇ ਹਾਂ ਡੈਪੂਟੇਸ਼ਨ ਦੀ, ਉਹ ਜਿਹੜੀ ਆ ਕਿ ਪੰਜਾਬ ਸਰਕਾਰ ਦੇ ਨਹੀਂ ਰਹੀ? ਇਹਦੇ ਉੱਤੇ ਇਹਨਾਂ ਦਾ ਕੀ ਜਵਾਬ ਹੈ? ਅੱਜ ਦੀ ਡੇਟ ਦੇ ਵਿੱਚ ਜੇ ਪੰਜਾਬ ਤੇ ਤੁਸੀਂ 2026 ਚ ਆ ਕੇ ਇਹ ਗੱਲ ਕਹੋਗੇ ਕਿ ਪੰਜਾਬ ਦੇ ਕੋਲ ਕੋਈ ਰਾਜਧਾਨੀ ਉਹਦੀ ਨਹੀਂ ਹੈਗੀ, ਤਾਂ ਇਹਦਾ ਸਿੱਧਾ ਸਿੱਧਾ ਮਤਲਬ ਕੀ ਚ ਬਣਦਾ ਹੈ? ਪੰਜਾਬ ਦੇ ਹੱਕ ਦੀਆਂ ਕੋਠੀਆਂ ਦੇ, ਪੰਜਾਬ ਸਰਕਾਰ ਦੀਆਂ ਕੋਠੀਆਂ ਦੇ ਵਿੱਚ ਇੱਥੇ ਧਾਰਨੀ ਜੀ ਪੁੱਛ ਰਹੇ ਸੀਗੇ ਕਿ ਦੱਸੋ ਕਿ ਇਹਨਾਂ ਪਾਰਟੀਆਂ ਹਰਿਆਣਾ ਦੇ ਕੀ ਕੀਤਾ। ਅਸੀਂ ਹਰਿਆਣਾ ਟੀਮ ਨੂੰ ਲਿਆ ਕੇ ਪੰਜਾਬ ਦੀਆਂ ਕੋਠੀਆਂ 'ਚ ਨਹੀਂ ਬਿਠਾਇਆ ਸੀ। ਅੱਜ ਆਮ ਆਦਮੀ ਪਾਰਟੀ ਨੇ ਹਰਿਆਣਾ ਦੀਆਂ ਟੀਮਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਕੋਠੀਆਂ 'ਚ ਬਿਠਾਈਆਂ ਨੇ।
ਜਸਪ੍ਰੀਤ ਜੀ, ਸ਼੍ਰੋਮਣੀ ਅਕਾਲੀ ਦਲ ਤੋਂ ਵੀ ਜਵਾਬ ਲੈ ਲੈਂਦੇ ਆ, ਉਹਨਾਂ ਤੋਂ ਜਵਾਬ ਲੈ ਲੈਂਦੇ ਕਿ ਉਹਨਾਂ ਦੀ ਸਰਕਾਰ ਵੀ ਕਾਫੀ ਟਾਈਮ ਸੱਤਾ ਦੇ ਵਿੱਚ ਰਹੀ ਹੈ, ਖੇਤਰੀ ਪਾਰਟੀ ਹੈ ਪੰਜਾਬ ਦੀ, ਤਾਂ ਲੋਕ ਉਹਨਾਂ ਤੋਂ ਵੀ ਜਾਣਨਾ ਚਾਹੁੰਦੇ ਨੇ ਕਿ ਆਖਰਕਾਰ ਉਦੋਂ ਪੰਜਾਬ ਦਾ ਕਿਉਂ ਨਹੀਂ ਬਣਿਆ।
ਠੀਕ ਹੈ ਜੀ। ਨਹੀਂ, ਖੇਤਰੀ ਪਾਰਟੀ ਨਹੀਂ, ਹਰਿਆਣੇ ਦੇ ਵਿੱਚ ਮੇਰੀ ਬੇਨਤੀ ਸੁਣੋ, ਹਰਿਆਣੇ ਦੇ ਵਿੱਚ ਐਨਐਲਓ ਦੇ ਨਾਲ ਜਿਹੜਾ ਚੌਟਾਲਾ ਪਰਿਵਾਰ ਹੈ, ਜਿਹੜਾ chandigarh ਦੇ ਉੱਤੇ ਦਾਅਵਾ ਹਰਿਆਣੇ ਦਾ ਠੋਕਦਾ ਹੈ, ਉਹਦੇ ਨਾਲ ਰਲ ਕੇ ਅਕਾਲੀ ਦਲ ਨੇ ਉੱਥੇ ਇਲੈਕਸ਼ਨਾਂ ਲੜੀਆਂ ਨੇ ਹਰਿਆਣੇ 'ਚ, ਅਸੀਂ ਨਹੀਂ ਲੜੀਆਂ। ਤਾਂ ਤੁਸੀਂ ਦੱਸੋ ਇਹਨਾਂ ਨੇ ਚੌਟਾਲੇ ਤੋਂ ਕਿੰਨੀ ਵਾਰੀ ਕਹਾ ਲਿਆ?
ਜਵਾਬ ਲੈ ਲੈਣਾ ਜੀ ਅਕਾਲੀ ਦਲ ਤੋਂ। ਜਸਪ੍ਰੀਤ ਜੀ, ਅਕਾਲੀ ਦਲ ਤੋਂ ਜਵਾਬ ਲੈਂਦੇ ਆ।
ਹਾਂ, ਮੈਂ ਨਾ ਦੇਖੋ, ਗੱਲ ਇਹ ਹੈਗੀ ਹੈ ਜੀ ਕਿ ਸੰਤ ਫਤਿਹ ਸਿੰਘ ਨੇ ਕਾਹਦੇ ਲਈ ਧਰਨਾ ਲਾਇਆ ਸੀ, ਮਰਨ ਵਰਤ ਕਾਹਦੇ ਲਈ ਰੱਖਿਆ ਸੀ, ਪੁੱਛ ਲਓ ਇਹਨਾਂ ਨੂੰ, ਦੱਸ ਦੇਣਗੇ। 1973 ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ, ਉਸ ਦੇ ਵਿੱਚ ਮੇਨ ਜਿਹੜੀ ਧਾਰਾ ਸੀ ਉਹ ਜਿਹੜਾ ਹੈਗਾ chandigarh ਦੇ ਮੁਤਲਕ ਸੀ। 1977 ਦੇ ਵਿੱਚ ਫੇਰ ਜਿਹੜਾ 1977 ਦਾ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਸੀ, ਉਸ ਦੇ ਵਿੱਚ ਮੇਨ ਜਿਹੜੀ ਕਲੌਜ਼ ਸੀ ਉਹ ਕੀ ਸੀ? ਉਸ ਤੋਂ ਬਾਅਦ 77 ਤੋਂ ਲੈ ਕੇ 92 ਤੱਕ ਪੰਜਾਬ ਦੇ ਲੋਕਾਂ ਦਾ ਖੂਨ ਜਿਹੜਾ ਡੁੱਲਿਆ, ਉਹ ਕਿਸ ਗੱਲ ਤੇ ਡੁੱਲਿਆ? ਉਸ ਤੋਂ ਬਾਅਦ ਜਿਹੜਾ ਸੰਤ ਹਰਚੰਦ ਸਿੰਘ ਔਰ ਰਾਜੀਵ ਲੌਂਗੋਵਾਲ ਜਿਹੜਾ ਅਕੋਰਡ ਸੀ, ਉਸ ਅਕੋਰਡ ਦੇ ਵਿੱਚ ਲੌਂਗੋਵਾਲ ਸਾਹਿਬ ਨੂੰ ਤਾਂ ਆਪਣੀ ਜਿਹੜੀ ਹੈਗੀ ਆ ਜਾਨ ਦੇਣੀ ਪਈ। ਇਹ ਜਿਹੜੇ ਲੋਕ ਹੈਗੇ ਆ ਸਭ ਤੋਂ ਪਹਿਲਾਂ ਜਿਹੜੇ ਹੈਗੇ ਆ ਉਸ ਅਕਾਊਂਟ ਤੋਂ ਪਿੱਛੇ ਹਟੇ। ਇਹਨਾਂ ਨੇ ਹਮੇਸ਼ਾ ਹੀ ਜਿੰਨੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਹੈਗੀਆਂ, ਇਹਨਾਂ ਨੇ ਜਾਣ ਕੇ ਆਪਣੇ ਏਜੰਟ ਹਰਿਆਣੇ ਚੋਂ ਖੜੇ ਕਰੇ ਵੇ ਆ, ਦਿੱਲੀ ਤੋਂ ਖੜੇ ਕਰੇ ਵੇ ਆ। ਪੰਜਾਬ ਵਾਲਿਆਂ ਤੋਂ ਬਿਆਨ ਦਵਾਉਂਦੇ ਆ, ਪੰਜਾਬ ਵਾਲੇ ਕਹਿੰਦੇ ਆ ਅਸੀਂ ਪੰਜਾਬ ਦੇ ਨਾਲ ਹੈ। ਜਿਵੇਂ ਨਰਵਾਲ ਸਾਹਿਬ ਕਹਿ ਰਹੇ ਆ, ਆਮ ਆਦਮੀ ਪਾਰਟੀ ਕਹਿ ਰਹੀ ਆ ਅਸੀਂ ਪੰਜਾਬ ਦੇ ਨਾਲ ਹੈ। ਕੀ ਹਰਿਆਣੇ ਦੀ ਆਮ ਆਦਮੀ ਪਾਰਟੀ ਜਾਂ ਕਾਂਗਰਸ ਇਹਨਾਂ ਦੇ ਨਾਲ ਹੈ, ਜਾਂ ਸੈਂਟਰ ਇਹਨਾਂ ਦੇ ਨਾਲ ਹੈ? ਕੀ ਕੇਜਰੀਵਾਲ ਸਾਹਿਬ ਇਸ ਬਿਆਨ ਦੇ ਉੱਤੇ ਬਿਆਨ ਦੇਣਗੇ ਕਿ ਅਸੀਂ ਪੰਜਾਬ ਦੀ ਇਸ ਮੰਗ ਦੇ ਨਾਲ ਹੈ?
ਬਹਿਲ ਸਾਹਿਬ, ਜਵਾਬ ਦਿਓ ਕਿ ਤੁਹਾਡੀ ਕਾਂਗਰਸ ਪਾਰਟੀ ਜਿਹੜੀ ਹਰਿਆਣਾ ਦੇ ਵਿੱਚ ਉਹ ਨਾਲ ਹੈ?
ਧਾਮੀ
ਮੈਂ ਤੁਹਾਨੂੰ ਉਹੀ ਚੀਜ਼ ਕਹਿ ਰਿਹਾ ਕਿ ਆਪਾਂ ਪਹਿਲਾਂ ਵੀ ਕਲੀਅਰ ਕੀਤੀ ਹੈ ਕਿ ਅਸੀਂ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿੰਦੇ ਹਾਂ, ਅਸੀਂ ਆਪਣੀ ਸਟੇਟ ਦੇ ਵਿੱਚ ਆਪਣੀ ਗੱਲ ਕਰਦੇ। ਤੁਸੀਂ ਦੱਸੋ ਕਿ ਇਨੈਲੋ ਇਹਨਾਂ ਦੇ ਨਾਲ ਹੈ ਕਿ ਚੌਟਾਲਾ ਪਰਿਵਾਰ ਦੇ ਨਾਲ ਜਿਹੜੀਆਂ ਇਹਨਾਂ ਦੀਆਂ ਸਾਂਝਾਂ ਪੁੱਗਦੀਆਂ ਨੇ, ਬਾਦਲ ਪਰਿਵਾਰ ਦੀਆਂ ਤੇ ਅਕਾਲੀ ਦਲ ਦੀਆਂ, ਜਿਨ੍ਹਾਂ ਨਾਲ ਜਾ ਜਾ ਕੇ ਇਲੈਕਸ਼ਨ ਲੜਦੇ ਨੇ, ਪੰਜਾਬ 'ਚ ਭਾਜਪਾ ਨਾਲ ਲੜਦੇ ਨੇ, ਉੱਥੇ ਜਾ ਕੇ ਇਨੈਲੋ ਦੇ ਨਾਲ ਲੜਦੇ ਨੇ, ਉੱਥੇ ਦੱਸਣ ਤਾਂ ਉੱਥੇ ਇਹਨਾਂ ਦਾ ਕੀ ਸਟੈਂਡ ਹੈ?
ਆ ਯਾਰ
ਉੱਥੇ ਅਕਾਲੀ ਦਲ ਜਦੋਂ ਜਾ ਕੇ ਗੱਲ ਕਰਦਾ ਉੱਥੇ ਕੀ ਸਟੈਂਡ ਹੈ? ਤਾਂ ਗੱਲ ਜਿਹੜੀ ਹੈ ਕਿ ਇੱਥੇ ਗੱਲ ਹੋ ਰਹੀ ਹੈ chandigarh ਦੀ, ਪੰਜਾਬ ਦੀਆਂ ਜ਼ਰੂਰਤਾਂ ਜਿਹੜੀਆਂ ਨੇ ਪੰਜਾਬ ਦੇ ਹੱਕ ਦੀਆਂ ਗੱਲ ਕਰਦੀਆਂ, chandigarh ਸਾਡਾ ਹੈ। ਤਾਂ ਜਿਸ ਵੇਲੇ ਪੰਜਾਬ ਦੀ ਵੰਡ ਹੋਈ ਹੈ ਕਿ ਇਹਨਾਂ ਦੇ ਜਿਹੜਾ ਹਰਿਆਣਾ ਦੀ ਯੂਨਿਟ ਹੈ ਉਹ ਇਨੈਲੋ ਦੇ ਨਾਲ ਲੜ ਕੇ ਉਹ ਕੀ ਕਹਿੰਦੀ ਹੈ, ਤੁਸੀਂ ਇਹ ਦੱਸ ਦਿਓ।
ਬਹਿਲ ਸਾਹਿਬ, ਇਹ ਦੱਸੋ ਕਿ ਆਮ ਆਦਮੀ ਪਾਰਟੀ ਕੋਲ ਰੋਡ ਮੈਪ ਕੀ ਹੈ?
ਤਾਂ ਗੱਲ ਇੱਥੇ ਇਹ ਹੈ,
ਰੋਡ ਮੈਪ ਕੀ ਹੈ chandigarh ਨੂੰ?
ਮੇਰਾ ਬਿਆਨ ਲਾਓਗੇ ਜੀ?
ਜੀ ਜੀ ਜੀ,
ਮੈਨੂੰ ਇੱਕ ਮਿੰਟ ਦਓਗੇ?
ਹਾਂਜੀ ਹਾਂਜੀ ਸਰ, ਹਾਂਜੀ
ਹਾਂ, ਦੇਖੋ, ਪੰਜਾਬ ਦੇ ਵਿੱਚ ਜੇ ਇੱਕੋ ਇੱਕ ਖੇਤਰੀ ਪਾਰਟੀ ਹੈ, ਉਹ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਜਾਬ ਦੇ ਮੁੱਦਿਆਂ ਤੇ ਆਪ ਫੈਸਲੇ ਲੈਣ ਲਈ ਸਰੋਕਾਰ ਰੱਖਦੀ ਹੈਗੀ ਆ। ਬਾਕੀ ਦੀਆਂ ਜਿੰਨੇ ਤੋਂ ਅਸੀਂ ਬੁਲਾਰੇ ਬੁਲਾਏ ਵੇ ਆ ਨਾ, ਬਿਠਾਏ ਵੇ ਆ, ਇਹਨਾਂ ਦੇ ਕਿਸੇ ਦੇ ਪੱਲੇ ਹੱਲੇ ਕੱਖ ਨਹੀਂ ਹੈਗਾ।
15 ਸਾਲ ਸਰਕਾਰ ਰਹੀ ਹੈ, 15 ਸਾਲ, 10 ਸਾਲ ਰੈਗੂਲਰ, 5 ਸਾਲ, 5 ਪਲੱਸ 10, 15 ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ।
ਜਿੰਨਾ ਇਹਨਾਂ ਦੇ ਮੂਹਰੇ ਕਾਗਜ਼ ਧਰ ਦਿੰਦੇ ਆ, ਉਨਾ ਬੋਲ ਲੈਂਦੇ ਆ।
ਅਕਾਲੀ ਦਲ ਬਾਦਲ ਪਰਿਵਾਰ ਦੀ, ਸੁਖਬੀਰ ਸਿੰਘ ਬਾਦਲ
ਔਰ ਤੁਸੀਂ ਗੱਲ ਸੁਣੋ, ਇੱਕ ਮਿੰਟ ਬੋਲ ਤਾਂ ਲੈਣ ਦਿਓ ਜੀ।
ਸਰ, ਇੱਕ ਮਿੰਟ ਸਰ, ਇੱਕ
ਡਿਪਟੀ ਮੁੱਖ ਮੰਤਰੀ ਰਹੇ ਨੇ।
ਜਦੋਂ ਇੱਕ ਮਿੰਟ ਰੁਕ ਜਾਓ,
ਮਿੰਟ ਜਵਾਬ ਲੈ ਲਈਏ ਸਰ, ਇੱਕ ਮਿੰਟ ਜਵਾਬ ਲੈ ਲਈਏ।
ਇੱਕ ਮਿੰਟ। ਜਦੋਂ ਵੀ ਕਿਸੇ ਵੀ ਮੁੱਦੇ ਦੇ ਉੱਤੇ, ਚਾਹੇ SYL ਤੇ, ਚਾਹੇ ਪੰਜਾਬ ਯੂਨੀਵਰਸਿਟੀ ਤੇ, ਚਾਹੇ ਜਿਹੜਾ ਹੈਗਾ chandigarh ਦੇ ਉੱਤੇ, ਚਾਹੇ ਜਿਹੜਾ ਹੈਗਾ BBMB ਦੇ ਉੱਤੇ, ਤੁਸੀਂ ਮੀਡੀਆ ਹਾਊਸਾਂ ਨੇ ਵੀ ਹਮੇਸ਼ਾ ਨਾਲ ਹਰਿਆਣੇ ਦਾ ਇੱਕ ਬੰਦਾ ਜਿਹੜਾ ਹੈਗਾ ਬਿਠਾਇਆ, ਜਿਹੜਾ ਕਿ ਇਹਨਾਂ ਲੋਕਾਂ ਨੂੰ ਉੱਥੇ ਇਹਨਾਂ ਦੇ ਮੂੰਹ ਤੇ ਬੈਠਾ ਜਿਹੜਾ ਹੈਗਾ ਅਪੋਜ਼ ਕਰ ਰਿਹਾ ਹੁੰਦਾ ਹੈਗਾ।
ਹੁਣ ਬਹਿਲ ਸਾਹਿਬ ਤੋਂ ਜਵਾਬ ਲੈਣੇ। ਬਹਿਲ ਸਾਹਿਬ, ਆਮ ਆਦਮੀ ਪਾਰਟੀ ਕੋਲ ਰੋਡ ਮੈਪ ਕੀ ਹੈ?
ਦੇਖੋ ਜੀ, ਸਾਡਾ ਤਾਂ ਸਪਸ਼ਟ ਹੈ ਕਿ ਅਸੀਂ ਜਿਹੜੀ ਪੰਜਾਬ ਦੀ ਰਾਜਧਾਨੀ chandigarh ਹੈ, chandigarh ਰਹੇਗੀ। ਅਸੀਂ ਕਿਸੇ ਵੀ ਸੂਰਤ ਵਿੱਚ chandigarh ਨੂੰ ਗਵਾਉਣਾ ਨਹੀਂ ਚਾਹੁੰਦੇ। chandigarh ਅਸੀਂ ਲੈ ਕੇ ਰਵਾਂਗੇ, ਚਾਹੇ ਮੋਦੀ ਸਾਹਿਬ ਜਿੰਨਾ ਮਰਜ਼ੀ ਪੰਜਾਬ ਦਾ ਧੱਕਾ ਕਰਨ। ਤੁਸੀਂ ਦੇਖੋ ਨਾ ਸਾਡੇ ਨਾਲ ਕਿੰਨਾ ਪੰਜਾਬ ਦਾ ਧੱਕਾ ਕੀਤਾ ਇਹਨਾਂ ਨੇ, ਚਾਹੇ RDF ਦਾ ਪੈਸਾ ਹੋਵੇ ਉਹ ਨਹੀਂ ਦਿੱਤਾ 85 ਕਰੋੜ ਦੇ ਆਸ, 8500 ਕਰੋੜ ਦੇ ਆਸ-ਪਾਸ, ਚਾਹੇ GST ਦਾ ਪੈਸਾ ਹੋਵੇ 1.25 ਲੱਖ ਕਰੋੜ ਦੇ ਆਸ-ਪਾਸ, ਉਹ ਨਹੀਂ ਇਹਨਾਂ ਨੇ ਦਿੱਤਾ। ਹੁਣ ਜੀ ਰਾਮ ਜੀ ਇਹਨਾਂ ਨੇ ਬਿੱਲ ਲਿਆਂਦਾ ਸੀਗਾ, ਉਹਦੇ ਵਿੱਚ ਵੀ ਇਹਨਾਂ ਨੇ ਪੰਜਾਬ ਦੇ ਜਾਂ ਮਜ਼ਦੂਰਾਂ ਨਾਲ ਧੱਕਾ ਕੀਤਾ ਬੀਜੇਪੀ ਨੇ। ਬੀਜੇਪੀ ਦਾ ਇੱਕੋ ਹੀ ਕੰਮ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸੱਤਾ ਵਿੱਚ ਆਉਣਾ, ਚਾਹੇ ਕੁਝ ਵੀ ਹੋਵੇ। ਇਹ ਉਹ ਲੋਕ ਨੇ ਜਿਹੜੇ ਆਪਣਾ ਘਰ ਭਰਦੇ ਰਹੇ ਨੇ। ਅੱਜ ਜੇ ਭਗਵੰਤ ਮਾਨ ਸਾਹਿਬ ਜੇ ਪੰਜਾਬ ਦੀ ਗੱਲ ਕਰਦੇ, ਇਹਨਾਂ ਨੂੰ ਬਹੁਤ ਤਕਲੀਫ ਹੁੰਦੀ ਆ। ਇਹ ਆਪਣੇ ਬੁਲਾਰਾ ਸਾਹਿਬ ਬੋਲ ਰਹੇ ਸੀਗੇ, ਧਾਮੀ ਸਾਹਿਬ ਜੀ, ਮੈਂ ਕਹਿੰਦਾ ਧਾਮੀ ਸਾਹਿਬ ਜੀ, ਤੁਹਾਡੀ ਸਰਕਾਰ ਹੀ ਆ, 19 ਸਾਲ ਬੀਜੇਪੀ ਦੇ ਨਾਲ ਗੱਠਜੋੜ ਰਿਹਾ, ਤੁਸੀਂ ਕਿਉਂ ਨਹੀਂ ਪੰਜਾਬ ਦੀ ਗੱਲ ਕੀਤੀ, ਕਿਉਂ ਨਹੀਂ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ? ਅੱਜ ਉਹ ਬੀਜੇਪੀ ਵਾਲੇ ਗੱਲਾਂ ਕਰਦੇ ਨੇ ਪੰਜਾਬ ਖੋਹਣ ਦੀ, ਯੂਨੀਵਰਸਿਟੀ ਖੋਹਣ ਦੀਆਂ, ਡੈਮ ਖੋਹਣ ਦੀਆਂ ਗੱਲਾਂ ਕਰਦੇ ਨੇ। ਤੁਸੀਂ ਲੋਕ ਕਿਉਂ ਨਹੀਂ ਬੋਲਦੇ? ਤੁਸੀਂ ਚੁੱਪ ਕਰ ਜਾਂਦੇ ਹੋ। ਤੁਹਾਡੀ ਜਿਹੜੀ ਆਪਣੀ ਮੈਡਮ, ਜਿਹੜੀ ਆਪਣੀ ਤੁਹਾਡੇ ਮੈਂਬਰ ਆਫ ਪਾਰਲੀਮੈਂਟ ਨੇ, ਜਿਨ੍ਹਾਂ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ, ਅੰਦਰ ਜਾ ਕੇ ਸਾਈਨ ਮਾਰ ਆਏ, ਬਾਹਰ ਆ ਕੇ ਬੀਜੇਪੀ ਦਾ ਵਿਰੋਧ ਕਰ ਰਹੇ ਸੀਗੇ।
ਜਸਪ੍ਰੀਤ ਜੀ, ਕੀ ਕਾਂਗਰਸ ਕੋਲ ਕੋਈ ਰੋਡ ਮੈਪ ਹੈ? ਜੇ ਸਰਕਾਰ, ਸੂਬਾ ਸਰਕਾਰ ਸਾਰੀ ਪਾਰਟੀਆਂ ਨੂੰ ਇੱਕ ਸਟੇਜ ਤੇ ਆ ਕੇ ਇੱਕ ਸੱਦਾ ਦਿੰਦੀ ਹੈ ਕਿ ਸਾਰੇ ਆ ਕੇ ਰਲ ਕੇ ਆਪਣਾ ਆਪਣਾ ਰੋਡ ਮੈਪ ਦੱਸੋ, ਅਸੀਂ chandigarh ਨੂੰ ਪੰਜਾਬ ਦੇ ਹੱਕ ਦੇ ਵਿੱਚ ਲੈ ਕੇ ਆਉਣਾ, ਪੰਜਾਬ ਦੇ ਨਾਮ ਕਰਵਾਉਣਾ ਹੈ, ਤਾਂ ਕੀ ਤੁਹਾਡੀ ਪਾਰਟੀ ਕੋਲ ਕੋਈ ਰੋਡ ਮੈਪ ਹੈ? ਜਸਪ੍ਰੀਤ ਜੀ, ਆਵਾਜ਼ ਆ ਰਹੀ ਹੈ?
ਹਾਂਜੀ, ਹੈਲੋ।
ਹਾਂਜੀ ਸਰ।
ਹਾਂਜੀ, ਦੇਖੋ, ਤੁਸੀਂ ਇੱਕ ਚੀਜ਼ ਦੱਸੋ ਕਿ chandigarh ਦੇ ਮੁੱਦੇ ਦੇ ਉੱਤੇ ਕਦੋਂ ਕਿਹੜੀ ਪਾਰਟੀ ਨੇ ਕਿਹਾ ਕਿ ਅਸੀਂ ਨਹੀਂ ਨਾਲ ਤੁਰਨਾ? ਪਾਣੀਆਂ ਦੇ ਮੁੱਦੇ ਤੇ ਕਿਹੜੀ ਪਾਰਟੀ ਨੇ ਕਿਹਾ ਕਿ ਅਸੀਂ ਨਹੀਂ ਨਾਲ ਤੁਰਨਾ? ਸਾਰੇ ਜਾਣੇ ਅਸੀਂ ਨਾਲ ਹੈ। ਪੰਜਾਬ ਸਰਕਾਰ ਨੂੰ ਕਿਹਾ ਮੋਹਰੇ ਲੱਗੇ। ਪੰਜਾਬ ਦੇ ਵਿੱਚ ਸਰਕਾਰ ਇਹਨਾਂ ਦੀ ਹੈ, ਰੈਜ਼ੋਲੂਸ਼ਨ ਇਹਨਾਂ ਨੇ chandigarh ਦਾ ਜਦੋਂ 2022 ਚ ਪਾਇਆ ਕਿ ਉਸ ਚੀਜ਼ ਦਾ ਵਿਰੋਧ ਕੀਤਾ ਗਿਆ, ਨਾਲ ਸਰਕਾਰ ਦਾ ਸਾਥ ਦਿੱਤਾ ਗਿਆ। ਪਰ ਰੈਜ਼ੋਲੂਸ਼ਨ ਤੁਸੀਂ 2022 ਤੋਂ ਜੇ ਪਾ ਕੇ ਅਪ੍ਰੈਲ ਮਹੀਨੇ ਚ ਹੁਣ ਤੱਕ ਤੁਸੀਂ ਉਸ ਚੀਜ਼ ਦੇ ਉੱਤੇ ਬੋਲੋ ਨਾ, ਹੁਣ ਤੱਕ ਤੁਸੀਂ ਚੁੱਪੀ ਸਾਧੀ ਫਿਰੋ। ਉਸ ਤੋਂ ਬਾਅਦ ਚ ਕਿੰਨੇ ਗਣਤੰਤਰ ਦਿਵਸ ਨਿਕਲੇ ਨੇ, ਕਿੰਨੀ ਵਾਰੀ ਮੁੱਖ ਮੰਤਰੀ ਸਾਹਿਬ ਨੇ ਉੱਥੇ chandigarh ਦੀ ਗੱਲ ਕੀਤੀ ਹੈ? ਤੁਸੀਂ ਇਹ ਦੱਸੋ। ਮੈਂ ਤਾਂ ਇੰਨੀ ਗੱਲ ਕਹਿੰਦਾ, ਇੰਨੀ ਗੱਲ ਦਾ ਹੀ ਜਵਾਬ ਦੇ ਦੇਣ ਕਿ ਜਿਹੜਾ 60% ਸਾਡੀ ਰੇਸ਼ੀਓ ਹੈ, 60% ਜਿਹੜੀ ਨਫਰੀ ਆਪਾਂ ਦੇਣੀ ਹੈ, ਜਿਹੜੀ ਡੈਪੂਟੇਸ਼ਨ ਦੇ ਅਫਸਰ ਆਪਾਂ ਭੇਜਣੇ ਨੇ, ਉਹ ਦੱਸੋ ਕਿ ਆਮ ਆਦਮੀ ਪਾਰਟੀ ਤੋਂ ਪਿਛਲੇ 4 ਸਾਲਾਂ 'ਚ ਕਿਉਂ ਨਹੀਂ ਭੇਜੇ ਗਏ? ਤੁਸੀਂ ਇਹ ਚੀਜ਼ ਦੱਸੋ ਕਿ ਅੱਜ ਆਮ ਆਦਮੀ ਪਾਰਟੀ ਇੱਥੇ ਆ ਕੇ ਗੱਲਾਂ ਕਰ ਰਹੀ ਹੈ, ਅੱਜ ਪੰਜਾਬ ਪੱਕੀ ਹੋਣ ਦੀ ਗੱਲ ਕਰ ਰਹੀ ਹੈ। ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਪੁੱਛੋ ਕਿ ਪੰਜਾਬ ਦੀ ਕੋਟੀ 'ਚ ਬੈਠ ਕੇ ਹਰਿਆਣਾ ਦੀ ਯੂਨਿਟ ਨੇ। ਚਲੋ ਧਾਰਨੀ ਸਾਹਿਬ ਸਾਨੂੰ ਪੁੱਛ ਰਹੇ ਸੀਗੇ, ਅਸੀਂ ਤਾਂ ਅੱਜ ਤੱਕ ਸਾਡੀ।
ਜਸਪ੍ਰੀਤ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਸਾਡੇ ਨਾਲ ਜੁੜੇ ਤਮਾਮ ਮਹਿਮਾਨਾਂ ਦਾ, ਚਾਹੇ ਆਮ ਆਦਮੀ ਪਾਰਟੀ ਤੋਂ ਹੋਣ, ਕਾਂਗਰਸ ਤੋਂ, ਸ਼੍ਰੋਮਣੀ ਅਕਾਲੀ ਦਲ ਤੋਂ ਜਾਂ ਫਿਰ ਭਾਜਪਾ ਤੋਂ, ਸਾਰੇ ਹੀ ਜੁੜੇ ਮਹਿਮਾਨਾਂ ਦਾ ਬਹੁਤ-ਬਹੁਤ ਸਵਾਗਤ ਤੇ ਧੰਨਵਾਦ ਵੀ ਕਰਦੇ ਹਾਂ ਕਿ ਇਸ ਆਪਣਾ ਕੀਮਤੀ ਸਮਾਂ ਦਿੱਤਾ। ਦੱਸ ਦਈਏ ਕਿ ਲਗਾਤਾਰ ਮੁੱਦਾ ਗਰਮਾਂਦਾ ਹੁੰਦਾ ਜਾ ਰਿਹਾ ਕਿ ਪੰਜਾਬ ਕੋਲ ਹਾਈ ਕੋਰਟ ਕੋਲ ਆਪਣੀ ਪੰਜਾਬ ਦੀ ਹਾਈ ਕੋਰਟ ਵੀ ਨਹੀਂ ਹੈ, ਆਪਣੀ ਰਾਜਧਾਨੀ ਵੀ ਨਹੀਂ ਹੈ, ਤੇ ਸੂਬਾ ਸਰਕਾਰ ਨੇ ਕਿਹਾ ਕਿ ਅਸੀਂ ਆਪਣੀ ਰਾਜਧਾਨੀ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਅੱਜ ਇਸ ਮੌਕੇ ਤੇ ਇਹੀ ਗੱਲ ਕਹੂੰਗਾ ਕਿ ਪੰਜਾਬ ਦੀ ਤਰੱਕੀ ਵਾਸਤੇ ਆ ਸਾਡੇ ਦਿਲ ਦੇ ਵਿੱਚ ਬਹੁਤ ਉਬਾਲ ਨੇ, ਜਜ਼ਬੇ ਨੇ, ਬਹੁਤ ਸਾਲ ਪਿੱਛੇ ਰਹਿ ਗਏ। ਹੁਣ ਮਹੀਨਿਆਂ ਦੇ ਵਿੱਚ ਨਹੀਂ, ਘੰਟਿਆਂ ਦੇ ਵਿੱਚ ਉਹ ਪਿਛਲਾ ਜਿਹੜਾ ਟਾਈਮ ਹੈ ਉਹਨੂੰ ਕਵਰ ਕਰਨਾ ਪੈਣਾ। ਮੈਡੀਕਲ ਕਾਲਜ ਹੁਸ਼ਿਆਰਪੁਰ ਦੇ ਵਿੱਚ ਉਹਦੀ ਸਾਰੀ ਫਾਰਮੈਲਿਟੀ ਹੋ ਗਈ ਹੈ, ਆਉਣ ਵਾਲੇ ਦਿਨਾਂ 'ਚ ਉਹਦੀ ਉਸਾਰੀ ਸ਼ੁਰੂ ਹੋ ਜਾਊਗੀ। ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਉਹ ਸਾਰਾ ਹੋ ਗਿਆ ਔਰ ਬਿਲਡਿੰਗ ਪਹਿਲਾਂ ਹੀ ਆਪਾਂ ਸਿਲੈਕਟ ਕਰ ਚੁੱਕੇ ਹਾਂ। ਮੈਡੀਕਲ ਕਾਲਜ ਹੁਸ਼ਿਆਰਪੁਰ ਨੂੰ ਮਿਲੂਗਾ। ਹੁਸ਼ਿਆਰਪੁਰ ਪਹਿਲਾਂ ਪੰਜਾਬ ਯੂਨੀਵਰਸਿਟੀ ਹੁਸ਼ਿਆਰਪੁਰ ਆਈ ਸੀ ਲਾਹੌਰ ਤੋਂ, ਹੁਣ chandigarh ਚਲੀ ਗਈ। ਔਰ ਇੰਨੀਆਂ ਕੁਰਬਾਨੀਆਂ, ਇੰਨੀਆਂ ਪ੍ਰਾਪਤੀਆਂ, ਦੇਸ਼ ਨੂੰ ਇੰਨੀ ਸੇਵਾ ਦੇ ਬਾਵਜੂਦ ਵੀ ਤੁਸੀਂ ਹੈਰਾਨ ਹੋ ਜਾਓਗੇ ਸੋਚ ਕੇ ਕਿ ਪੰਜਾਬ ਪਹਿਲਾ ਸੂਬਾ ਜਿਹਦੇ ਕੋਲ ਆਪਣੀ ਰਾਜਧਾਨੀ ਹੈ ਨਹੀਂ, ਪੰਜਾਬ ਦੀ ਰਾਜਧਾਨੀ ਹੈ ਨਹੀਂ। ਔਰ ਰਾਜਧਾਨੀ ਨੂੰ ਖੋਹਣ ਵਾਸਤੇ ਨਿੱਤ ਨਵੀਂ ਕੋਈ ਸਕੀਮ ਕੱਢ ਲੈਂਦੇ ਆ। ਆਹ ਕਾਨੂੰਨ ਆਊਗਾ, ਆਹ chandigarh ਨੂੰ ਅਸੀਂ ਅਲੱਗ ਕਰ ਦਾਂਗੇ, chandigarh ਦਾ ਜਿਹੜਾ ਪ੍ਰਸ਼ਾਸਕ ਹੈ ਉਹ ਹੁਣ ਸੈਂਟਰ ਦੇ ਥੱਲੇ ਆ ਜਾਊਗਾ, ਉਹਦੇ ਥੱਲੇ ਆ ਜਾਊਗਾ। ਫਿਰ ਪੰਜਾਬ ਯੂਨੀਵਰਸਿਟੀ ਜਿਹੜੀ ਹੈ, ਜਿਹਦਾ ਹੁਸ਼ਿਆਰਪੁਰ ਨਾਲ ਬਹੁਤ ਪੁਰਾਣਾ ਨਾਤਾ ਹੈ, ਉਹਦਾ ਰੌਲਾ ਪੈ ਜਾਂਦਾ। ਸੋ ਮੈਂ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਇਹ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਪੰਜਾਬ ਦੀ ਰਾਜਧਾਨੀ chandigarh ਜਿਹੜੀ ਹੈ ਉਹਨੂੰ ਦਿਵਾਉਣ ਵਾਸਤੇ ਵੀ ਅਸੀਂ ਅੱਡੀ ਚੋਟੀ ਦਾ ਜ਼ੋਰ ਲਾਵਾਂਗੇ। ਜਿੱਥੇ ਤੱਕ ਸਾਨੂੰ ਜੋ ਸਾਨੂੰ ਕਰਨਾ ਪਿਆ ਉਹਦੇ ਵਾਸਤੇ ਅਸੀਂ ਕਰਾਂਗੇ। ਪੰਜਾਬ ਇੱਕ ਇਹੋ ਜਿਹਾ ਸੂਬਾ ਜਿਹਦੀ ਆਪਦੀ ਹਾਈ ਕੋਰਟ ਹੈ ਨਹੀਂ। ਨਾਰਥ ਈਸਟ ਦੇ ਛੋਟੇ ਛੋਟੇ ਸੂਬੇ ਨੇ, ਉਹਨਾਂ ਕੋਲ ਆਪਣੀ ਆਪਣੀ ਹਾਈ ਕੋਰਟ ਹੈ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਨਾਲ ਮੁੱਖ ਮੰਤਰੀ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਸਾਨੂੰ chandigarh ਵਾਸਤੇ ਆਪਣੀ ਰਾਜਧਾਨੀ ਬਣਾਉਣ ਵਾਸਤੇ ਕੁਝ ਵੀ ਕਰਨਾ ਪਵੇ ਅਸੀਂ ਕਰਾਂਗੇ। ਪਰ ਸਵਾਲ ਉਹੀ ਹੈ ਕਿ ਆਖਰ ਪੰਜਾਬ ਦੀ ਰਾਜਧਾਨੀ chandigarh ਕਦੋਂ ਪੰਜਾਬ ਨੂੰ ਮਿਲੇਗੀ ਪੱਕੇ ਤੌਰ ਤੇ, ਕਦੋਂ ਕਾਗਜ਼ਾਂ ਦੇ ਵਿੱਚ ਮਿਲੇਗੀ ਤੇ ਕਦੋਂ ਇਹ ਕਿਹਾ ਜਾਵੇਗਾ ਕਿ ਸੋਹਣਾ ਫੁੱਲ ਪੰਜਾਬ ਦਾ, ਸੋਹਣਾ ਫੁੱਲ ਗੁਲਾਬ ਦਾ ਵੀ ਹੈ, ਸੋਹਣਾ ਪੰਜਾਬ ਵੀ ਹੈ, ਪਰ ਆਖਰਕਾਰ ਇਹ ਜਿਹੜਾ ਗੁਲਾਬ ਹੈ chandigarh ਸਿਟੀ ਬਿਊਟੀਫੁਲ ਹੈ, ਕਦੋਂ ਪੰਜਾਬ ਦੇ ਹਿੱਸੇ ਆਵੇਗੀ? ਇਸ ਖਾਸ ਪੇਸ਼ਕਸ਼ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।